ਮੇਰੇ ਨਾਲ ਸਮਾਜਿਕ ਕਾਰਕੁਨ ਦੇ ਤੌਰ ਦੇ ਉੱਤੇ ਵਿਚਰਨ ਵਾਲੇ dr ritu ਨੇ, ਜਿਹੜੇ ਕਿ ਇੱਕ ਜਾਣਿਆ ਪਛਾਣਿਆ ਪੋਲਿਟਿਕਸ ਦਾ ਵੀ ਹੁਣ ਨਾਮ ਬਣਦੇ ਜਾ ਰਹੇ ਨੇ। ਸਭ ਤੋਂ ਪਹਿਲਾਂ ਤਾਂ ਮੈਂ ਇਹੀ ਜਾਣਨਾ ਚਾਹੂੰਗਾ ਕਿ ਤੁਸੀਂ ਬਹੁਤ ਸਾਰੇ ਅਜਿਹੇ ਸਟਰਗਲ, ਸੰਘਰਸ਼ ਕੀਤੇ ਆ ਹੁਣ ਤੱਕ, ਜਿੱਥੇ ਬਾਬਾ ਸਾਹਿਬ ਅੰਬੇਦਕਰ ਦੀ ਸੋਚ ਨੂੰ ਜਾਂ ਜਿੰਦਾਬਾਦ ਦਾ ਨਾਅਰਾ ਲਾਇਆ, ਪਰ ਜਿਸ ਢੰਗ ਦੇ ਨਾਲ ਦੇਸ਼ ਦੇ ਵਿੱਚ ਗ੍ਰਹਿ ਮੰਤਰੀ ਦਾ ਇਹ ਬਿਆਨ ਆਉਣਾ ਕਿ ਜਿੰਨਾ ਤੁਸੀਂ ਅੰਬੇਦਕਰ ਅੰਬੇਦਕਰ ਲਾਈ ਹੈ, ਜੇ ਰੱਬ ਦਾ ਨਾਂ ਲਿਆ ਹੁੰਦਾ ਤੇ ਤੁਹਾਨੂੰ ਸਵਰਗ ਮਿਲ ਜਾਂਦਾ, ਇਸ ਸਟੇਟਮੈਂਟ ਨੂੰ ਜਦੋਂ ਤੁਸੀਂ ਸੁਣਿਆ ਕੀ ਮਹਿਸੂਸ ਕੀਤਾ?
ਆਬਵੀਅਸਲੀ ਜੋ ਅੱਜ ਪੂਰਾ ਭਾਰਤ ਮਹਿਸੂਸ ਕਰ ਰਿਹਾ ਹੈ, ਮੇਰੀ ਵੀ ਉਹੀ ਸੇਮ ਫੀਲਿੰਗਸ ਨੇ ਜੋ ਮੈਂ ਫੀਲ ਕੀਤਾ। ਔਰ ਜਿਵੇਂ ਮੈਂ ਸਟੇਟਮੈਂਟ ਦੇਖੀ, ਉਹਨਾਂ ਦੀ ਸਟੇਟਮੈਂਟ ਵਿੱਚ ਤੁਸੀਂ ਦੇਖੋ ਕਿ ਕਹਿ ਰਹੇ ਕਿ ਜੇ ਰੱਬ ਦਾ ਨਾਂ ਇੰਨੇ ਵਾਰੀ ਲਿਆ ਹੁੰਦਾ, ਭਗਵਾਨ ਦਾ ਨਾਮ ਲਿਆ ਹੋਤਾ ਤਾਂ ਸਵਰਗ ਮਿਲ ਜਾਤਾ 7 ਜਨਮ ਤੱਕ। ਮਤਲਬ ਤੁਸੀਂ ਧਰਤੀ ਤੇ ਉਹਨਾਂ ਦੇ ਅਨੁਆਈਆਂ ਲਈ, ਉਹਨਾਂ ਦੇ ਬੱਚਿਆਂ ਲਈ, ਜਿਨ੍ਹਾਂ ਲਈ ਸੰਵਿਧਾਨ 'ਚ ਸਪੈਸ਼ਲ ਪ੍ਰੋਵੀਜ਼ਨਸ ਬਣੇ ਨੇ, ਉਹਨਾਂ ਦਾ ਜੀਵਨ ਨਰਕ ਬਣਾ ਕੇ ਰੱਖਿਆ ਹੋਇਆ ਹੈ। ਤੁਸੀਂ ਸਵਰਗ ਦੀਆਂ ਗੱਲਾਂ ਕਰਦੇ ਹੋ, ਤੁਸੀਂ ਕਹਿੰਦੇ ਹੋ ਜੀ 7 ਜਨਮ ਤੱਕ, ਉਹ ਇਹ ਵਾਲਾ ਜਨਮ ਤਾਂ ਜੀ ਲੈਣ ਦਿਓ ਉਹਨਾਂ ਨੂੰ। ਇਹ ਵਾਲੇ ਜਨਮ 'ਚ ਜੋ ਅੰਬੇਦਕਰ ਨੇ ਸੰਵਿਧਾਨ ਲਿਖ ਕੇ ਜੋ ਉਹਨਾਂ ਦੇ ਹੱਕ ਅਧਿਕਾਰ ਉਹਨਾਂ ਨੂੰ ਦਿੱਤੇ ਨੇ, ਮੁਹੱਈਆ ਕਰਾਏ ਨੇ, ਤੁਸੀਂ ਉਹ ਤਾਂ ਉਹਨਾਂ ਨੂੰ ਦੇ ਦਿਓ। ਇੱਥੇ ਤਾਂ ਤੁਸੀਂ ਉਹਨਾਂ ਨੂੰ ਰਾਮ ਜ਼ਿੰਦਗੀ 'ਚ ਜੀਣ ਨਹੀਂ ਦਿੰਦੇ। ਮੰਦਰ 'ਚ ਉਹਨਾਂ ਦੇ ਬੱਚੇ ਵੜ ਜਾਂਦੇ ਨੇ, ਤੁਸੀਂ ਧੱਕਾਸ਼ਾਹੀ ਕਰਦੇ ਹੋ, ਉੱਥੋਂ ਤੁਸੀਂ ਮਾਰ ਕੇ ਮੰਦਰਾਂ 'ਚ ਉਹਨਾਂ ਨੂੰ ਬਾਹਰ ਬਾਹਰ ਕੱਢਦੇ ਹੋ ਕਿ ਇਹ ਦਲਿਤ ਦਾ ਬੱਚਾ ਕਿੱਦਾਂ ਆ ਗਿਆ, ਇਹ ਜਿਹੜੀ ਛੋਟੀਆਂ ਜਾਤਾਂ ਨੇ ਜਾਂ ਗਰੀਬਾਂ ਦੇ ਬੱਚੇ ਮੰਦਰ ਕਿੱਦਾਂ ਵੜ ਗਏ, ਉਹਨਾਂ ਨੂੰ ਤੁਸੀਂ ਵੜਨ ਨਹੀਂ ਦਿੰਦੇ। ਫਿਰ ਤੁਸੀਂ ਕਹਿੰਦੇ ਹੋ ਭਗਵਾਨ ਦਾ ਰਾਮ ਦਾ ਨਾਂ ਲੈ ਕੇ, ਰੱਬ ਦਾ ਨਾਂ ਲੈ ਕੇ ਤੁਸੀਂ 7 ਜਨਮ ਸਵਾਰ ਲਓ। It's a complete hypocrisy. And ਸਭ ਤੋਂ ਵੱਡੀ ਗੱਲ ਹੈ ਅਮਿਤ ਸ਼ਾਹ ਦੇ ਥਰੂ ਇਹ ਗੱਲ ਆਣਾ, ਕਿਉਂਕਿ ਮੈਨੂੰ ਲੱਗਦਾ ਕਿ ਇਹ this is true ਕਿ ਅੰਬੇਦਕਰ ਦਾ ਨਾਂ ਲੈ ਕੇ ਨਾ ਬਹੁਤ ਜ਼ਿਆਦਾ ਰਾਜਨੀਤੀਕਰਨ ਹੋ ਰਿਹਾ। ਉਹ ਖਾਲੀ it's not only one party, every party is doing so. ਅੱਜ ਦੇ ਟਾਈਮ ਤੇ ਹਰ ਪਾਰਟੀ ਇਹ ਕੰਮ ਕਰ ਰਹੀ ਆ ਕਿ ਅੰਬੇਦਕਰ ਦਾ ਨਾਂ ਲਓ, ਇੱਕ ਸੈਂਸਿਟਾਈਜ਼ ਕਰੋ ਚੀਜ਼ਾਂ ਨੂੰ, ਬਹੁਤ ਜ਼ਿਆਦਾ ਸੈਂਸਲਾਈਜ਼ ਕਰੋ ਔਰ ਅੰਬੇਦਕਰ ਦੇ ਨਾਂ ਤੇ sympathy vote, it's just a strategy of vote bank.
Punjab ਦੇ ਵੀ ਬਹੁਤੇ ਦਫ਼ਤਰ ਹੈ ਫੋਟੋ ਬਿਨਾਂ ਹੀ ਨਹੀਂ ਨਜ਼ਰ ਆਉਂਦੇ, ਅੰਬੇਦਕਰ ਸਾਹਿਬ ਦੀ ਫੋਟੋ ਲਟਕੀ ਨਜ਼ਰ ਆਉਂਦੀ ਹੈ।
ਉਹੀ ਉਹੀ ਉੱਥੇ ਮੈਂ ਆ ਰਹੀ ਹਾਂ। ਹੁਣ ਸਿਚੁਏਸ਼ਨ ਕੀ ਹੈ ਨਾ, ਦੇਖੋ ਮੈਂ ਕਹਿੰਦੀ ਹਾਂ ਨਾ, ਇਹ ਭਾਰਤ ਜਿਹੜਾ ਨਾ ਡਾਈਵਰਸਿਟੀ ਆ, ਬੜੇ ਸੋਚਣ ਦੀ ਗੱਲ ਆ, ਹਨਾ। ਡਾਈਵਰਸਿਟੀ ਵਿੱਚ ਨਾ ਬਹੁਤ ਸਾਰੇ ਇਦਾਂ ਦੇ ਲੋਕ ਹੈਗੇ, those who don't believe in God, those who call themselves as atheist. That does not mean ਕਿ ਸੰਵਿਧਾਨ ਕਹੇਗਾ ਕਿ ਉਹਨਾਂ ਨੂੰ ਮਾਰੋ, ਸੰਵਿਧਾਨ ਉਹਨਾਂ ਦਾ ਵੀ ਸਨਮਾਨ ਕਰੂਗਾ। ਜਿਹੜਾ ਧਰਮ ਕਿਤੇ ਲੋਕੀ ਜਿਹੜੇ ਗੁਰਦੁਆਰੇ ਜਾ ਕੇ ਖੁਸ਼ ਨੇ ਉਹਨਾਂ ਦਾ ਸਨਮਾਨ, ਜਿਹੜਾ ਚਰਚ ਜਾ ਕੇ, ਜਿਹੜਾ ਮਸਜਿਦ ਜਾ ਕੇ, ਜਿੱਥੇ ਵੀ ਜਿੰਨੇ ਜਾਣਾ, ਤੁਹਾਡਾ ਰਿਲੀਜੀਅਸ ਫਰੀਡਮ ਆ। This is Ambedkar, this is constitution. ਇਹੀ ਹੈ ਇਕੁਆਲਿਟੀ, ਫਰਟਰਨਿਟੀ, ਲਿਬਰਟੀ, ਭਾਈਚਾਰਾ, ਪਿਆਰ, ਫਰੀਡਮ, ਏਕਤਾ, ਬੋਲਣ ਲਈ ਤੁਹਾਨੂੰ ਆਜ਼ਾਦੀ, ਇਹੀ ਆ। ਬਟ ਅਮਿਤ ਸ਼ਾਹ ਕੀ ਕਰ ਰਿਹਾ? ਉਹਨੇ ਜੋ ਸਟੇਟਮੈਂਟ ਦਿੱਤੀ ਆ, ਉਹ ਸਟੇਟਮੈਂਟ ਇਦਾਂ ਹੀ ਨਹੀਂ ਆਈ। ਉਹ ਜੋ ਤੁਹਾਡੇ ਡੀਪ ਰੂਟਡ ਗੰਦ ਪਿਆ ਨਾ ਅੰਦਰ, ਦੇਖੋ ਇਹਨਾਂ ਦੇ ਭਾਸ਼ਣ ਕੀ ਹੁੰਦੇ ਨੇ ਨਾ, ਪਹਿਲੇ ਹੀ ਲਿਖੇ ਹੋਏ ਹੁੰਦੇ ਨੇ, ਪ੍ਰੂਫ ਰੀਡਿੰਗ ਕਰਕੇ, ਰੀਡਿੰਗ ਕਰਕੇ, ਪ੍ਰੂਫ ਰੀਡਿੰਗ ਕਰਕੇ ਫਿਰ ਤੁਸੀਂ ਬੋਲਣਾ। ਬਟ ਐਟ ਟਾਈਮਸ ਕੀ ਹੁੰਦਾ ਨਾ ਕਿ ਤੁਸੀਂ ਫਲੋ ਵਿੱਚ ਉਹ ਬੋਲ ਜਾਂਦੇ ਹੋ ਜੋ ਆਰਗੈਨਿਕਲੀ, ਇਹਨੂੰ ਕਿ ਨਾ ਸਾਡੇ ਸਾਈਕੋਲੋਜੀ ਵਿੱਚ ਕਹਿੰਦੇ ਫਰਾਇਡੀਅਨ ਸਲਿਪਸ, ਫਰਾਇਡੀਅਨ ਸਲਿੱਪਸ ਮਤਲਬ ਜੋ ਤੁਹਾਡੇ ਅੰਦਰ ਦਿਮਾਗ ਦੇ, ਦਿਲ ਦੇ ਵਿੱਚ ਬਹੁਤ ਅੰਦਰ ਡੀਪ ਰੂਟਡ ਬੈਠੇ ਹੋਏ ਸਬਕੌਂਸ਼ੀਅਸ 'ਚ, ਉਹ ਤੁਹਾਡੇ ਨਾ ਕਈ ਵਾਰੀ ਗੱਲਾਂ ਦੇ ਵਿੱਚ ਇਦਾਂ ਹੀ ਨਾ ਇਮੋਸ਼ਨਲ ਹੋ ਕੇ ਨਾ ਬਾਹਰ ਆ ਜਾਂਦਾ ਹੈ। That's called Freudian slip. ਔਰ ਇਹ ਹੋਇਆ ਜੋ ਅਮਿਤ ਸ਼ਾਹ ਨੇ ਕੀਤਾ।
ਪਰ ਅਮਿਤ ਸ਼ਾਹ ਨੇ ਜਿਹੜੀ ਉਹ ਇੱਕ ਸਟੇਟਮੈਂਟ ਬੜੀ ਖੂਬ ਚਰਚਾ ਦਾ ਵਿਸ਼ਾ ਵੀ ਬਣੀ, ਵਿਰੋਧ ਵੀ ਹੋਇਆ, ਪਰ ਬਾਅਦ ਵਿੱਚ ਇੱਕ ਪ੍ਰੈਸ ਕਾਨਫਰੰਸ ਬਕਾਇਦਾ ਕਰਦੇ ਆ, ਕਹਿੰਦੇ ਮੇਰੇ ਇੱਕ ਛੋਟੇ ਜਿਹੇ ਬਿਆਨ ਨੂੰ ਤੋੜਿਆ ਮਰੋੜਿਆ ਗਿਆ, ਕਾਂਗਰਸ ਦਾ ਤਾਂ ਕੰਮ ਹੀ ਇਹ ਹੈ ਸਿਆਸਤ ਕਰਨਾ। ਉਹਨਾਂ ਨੇ ਇੱਥੋਂ ਤੱਕ ਵੀ ਕਿਹਾ।
ਮੈਂ ਇਹੀ ਕਹਿ ਰਹੀ ਹਾਂ, ਮੈਂ ਉਸੇ ਗੱਲ ਤੇ ਆ ਰਹੀ ਹਾਂ ਕਿ ਉਹਦਾ ਗੰਦ ਨਿਕਲ ਗਿਆ ਜੋ ਸੰਵਿਧਾਨ ਦੇ ਪ੍ਰਤੀ, ਬਾਬਾ ਸਾਹਿਬ ਦੇ ਪ੍ਰਤੀ ਉਹਨਾਂ ਦੇ ਦਿਲ 'ਚ ਨਫ਼ਰਤ ਸੀਗੀ। ਹੁਣ ਅਮਿਤ ਸ਼ਾਹ ਨੇ ਦੂਜੀ ਪ੍ਰੈਸ ਕਾਨਫਰੰਸ ਕਿਉਂ ਕੀਤੀ? ਕਿਉਂਕਿ ਉਹਨਾਂ ਨੂੰ ਲੱਗਿਆ ਕਿ ਬਈ ਮੈਂ ਕਹਿਤਾ। ਉਹਨਾਂ ਨੇ ਇੱਕ ਨਾ ਟ੍ਰਿਕ ਪਲੇ ਕੀਤਾ ਸੰਸਦ ਵਿੱਚ, ਜਿਹੜਾ ਉਹਨਾਂ ਦਾ ਇੱਕ ਵੋਟ ਤਬਕਾ ਨਾ, ਸੋ ਕਾਲਡ 3% ਅਪਰ ਕਾਸਟ ਜਿਹੜਾ ਜਾਂ ਬਾਹਮਣਾਂ ਨੂੰ ਅਟਰੈਕਟ ਕਰਨੇ ਜੋ ਉਹਦੀ ਸਟ੍ਰੈਟਜੀ ਸੀਗੀ, ਉਹਨੇ ਉਹ ਤੀਰ ਮਾਰਤਾ ਕਹਿ ਕੇ ਕਿ ਅੰਬੇਦਕਰ, ਅੰਬੇਦਕਰ, ਅੰਬੇਦਕਰ। ਜਿਹੜੇ ਲੋਕੀ ਅੰਬੇਦਕਰ ਨੂੰ ਪਸੰਦ ਨਹੀਂ ਕਰਦੇ, ਉਹ ਬਹੁਤ ਮੁੱਠੀ ਭਰ ਲੋਕ ਆ। ਜਿਹੜੇ ਨਫ਼ਰਤ ਕਰਦੇ ਨੇ, ਉਹਨਾਂ ਦੇ ਦਿਮਾਗ 'ਚ ਆ ਕੇ ਦੇਖੋ ਅਮਿਤ ਸ਼ਾਹ ਨੇ ਸੰਸਦ ਮੇਂ ਵੀ ਕਿਹਾ, ਇਸਕਾ ਮਤਲਬ ਅੰਬੇਡਕਰ ਭਗਵਾਨ ਨਹੀਂ ਹੈ, ਇਹਦਾ ਇਹ ਮਤਲਬ ਹੈਗਾ ਕਿ ਅੰਬੇਦਕਰ ਨੂੰ ਮੰਨਣ ਦੀ ਕੋਈ ਲੋੜ ਨਹੀਂ ਹੈਗੀ, ਅੰਬੇਦਕਰ ਦੇ ਨਾਂ ਤੇ ਫੈਸ਼ਨ ਕਰ ਰਹੇ ਨੇ। ਹੁਣ ਪ੍ਰੈਸ ਕਾਨਫਰੰਸ ਉਦੋਂ ਹੋਈ ਜਦ ਦੇਖਿਆ ਕਿ ਪੂਰਾ ਦੇਸ਼, ਦੇਸ਼ ਨਹੀਂ ਵਿਦੇਸ਼ 'ਚ ਵੀ ਬਾਬਾ ਸਾਹਿਬ ਨੂੰ, ਖਾਲੀ ਇੰਡੀਆ 'ਚ ਨਹੀਂ, ਭਾਰਤ 'ਚ ਨਹੀਂ, ਦੇਸ਼ਾਂ ਵਿਦੇਸ਼ਾਂ 'ਚ ਵੀ ਲੋਕ ਪਿਆਰ ਕਰਦੇ। ਜਦੋਂ ਉਹਨਾਂ ਨੇ ਦੇਖਿਆ ਇਹ ਤਾਂ ਕਲੈਕਟਿਵ ਗਲੋਬਲ ਮੂਵਮੈਂਟ ਬਣ ਗਿਆ, ਫਿਰ ਉਹਨਾਂ ਜੋ ਸਟੇਟਮੈਂਟ ਦਿੱਤੀ ਨਾ, ਉਹ ਵੀ ਹੰਕਾਰ ਸੀਗਾ। ਉਹ ਹੰਕਾਰ ਕੀ ਸੀਗਾ ਕਿ ਵਿਪਕਸ਼ ਜਿਹੜਾ ਹੈਗਾ ਮੇਰੀ ਸਟੇਟਮੈਂਟ ਨੂੰ ਤੋੜ ਮਰੋੜ ਕੇ ਲਾ ਰਿਹਾ। ਦੂਜਾ ਹੰਕਾਰ ਕੀ ਸੀਗਾ, ਜਿਹਦੇ ਲਈ ਆਹ ਤੜੀ ਪਾਰ ਮਸ਼ਹੂਰ ਨੇ? ਉਹਨਾਂ ਨੇ ਕੀ ਕਿਹਾ ਕਿ ਕਾਨੂੰਨੀ ਕਾਰਵਾਈ ਕੀ ਜਾਏਗੀ ਇਨਕੇ ਉੱਪਰ, ਜੋ ਵੀ ਕੋਰਟ ਕੇ ਥਰੂ ਜਾਂ ਜਿਸ ਤਰੀਕੇ ਸੇ ਵੀ ਕਾਨੂੰਨ ਕੇ ਥਰੂ ਕਾਰਵਾਈ ਕਰ ਸਕਦੇ। ਤੇ ਇਹੀ ਤੇ ਤੂੰ ਕਰਦਾ ਆਇਆ। ਇੱਥੇ ਇਹਨੂੰ ਤੇ ਕਹਿਣਾ ਸੰਵਿਧਾਨ ਦੀ ਉਲੰਘਣਾ, ਡੈਮੋਕ੍ਰੇਸੀ ਦੀ ਉਲੰਘਣਾ, ਵਿਚ ਮੀਨਸ ਅਗਰ ਕੋਈ ਵੌਇਸ ਕ੍ਰੀਏਟ ਕਰ ਰਿਹਾ, ਆਵਾਜ਼ ਚੁੱਕ ਰਿਹਾ, ਅਗਰ ਵਿਪਕਸ਼ ਵਿਪਕਸ਼ ਬਣ ਰਿਹਾ ਜਾਂ ਆਵਾਜ਼ ਚੁੱਕ ਰਹੇ ਨੇ ਸਾਰੇ ਲੋਕੀ ਕਿਉਂਕਿ ਤੁਸੀਂ ਗਲਤ ਕਿਹਾ, ਤੇ ਤੁਸੀਂ ਉਹਨਾਂ ਨੂੰ ਕਾਨੂੰਨ ਦੇ ਰਾਹੀਂ ਘੁਮਾਓਗੇ, ਕਿਉਂਕਿ ਤੁਹਾਨੂੰ ਪਤਾ ਹੈ ਜੁਡੀਸ਼ਰੀ ਪੂਰੀ ਤੁਹਾਡੇ ਹੱਥ 'ਚ, ਹਾਈ ਕੋਰਟ ਤੋਂ ਲੈ ਕੇ ਸੁਪਰੀਮ ਕੋਰਟ, ਲੋਅਰ ਕੋਰਟ 'ਚ ਤੁਹਾਡਾ ਕਬਜ਼ਾ, ਤੁਹਾਡੇ ਲੋਕੀ ਬੈਠੇ, ਤੁਹਾਡੇ ਜੱਜ ਬੈਠੇ, ਤੁਸੀਂ ਮੈਨੀਪੂਲੇਟ ਕਰ ਲੈਣਾ। ਪੁਲਿਸ ਵਾਲੇ ਤੇ ਹੈ ਹੀ ਤੁਹਾਡੇ ਨੌਕਰ, ਉਹ ਤਾਂ ਜਨਤਾ ਦੇ ਸੇਵਕ ਹੈ ਹੀ ਨਹੀਂ। ਤੇ ਤੁਸੀਂ ਪੁਲਿਸ ਤੋਂ ਪਰਚਾ ਕਰਵਾਓਗੇ, ਸੁਪਰੀਮ ਕੋਰਟ ਤੋਂ ਆਰਡਰ ਉਹਨਾਂ ਦੇ ਖਿਲਾਫ ਲਿਆਓਗੇ। This is what ਨਾ, ਇਹੀ ਡਰਾ ਹੈ ਨਾ, ਇਹੀ ਡਰਾ। ਜੇ ਤੁਸੀਂ ਆਵਾਜ਼ ਚੁੱਕੀ ਡੈਮੋਕ੍ਰੇਸੀ ਵਿੱਚ, ਤੁਸੀਂ ਅੰਦਰ। ਐਕਟਿਵਿਸਟਾਂ ਆਵਾਜ਼ ਚੁੱਕੀ, ਅੰਦਰ। ਬੱਚੇ ਅਧਿਕਾਰ ਲਈ ਆਵਾਜ਼ ਚੁੱਕਦੇ ਨੇ, ਬੱਚੇ ਕਹਿੰਦੇ ਜੀ ਸਾਡੇ ਕੋਲ ਸਿੱਖਿਆ ਮਹਿੰਗੀ ਹੋ ਗਈ, ਰੋਜ਼ਗਾਰ ਦੋ, ਨੌਕਰੀਆਂ ਨਹੀਂ ਹੈਗੀਆਂ, EMPLOYMENT ਨਹੀਂ, ਸਭ ਕੁਝ ਸਰਕਾਰੀ ਸੰਸਥਾਨ ਵੇਚਤੇ, ਤੁਸੀਂ ਕਹਿੰਦੇ ਹੋ ਜੇਲ੍ਹ ਦਾ ਪਰਚਾ, ਤੁਸੀਂ ਪਰਚੇ ਦਿੰਦੇ ਹੋ, ਜਿੱਦਾਂ ਮੇਰੇ ਤੇ 10 FIR ਕੀਤੀਆਂ। ਇਹ this is the end of democracy ਜੇ ਇਹੋ ਜਿਹੀ ਹਰਕਤਾਂ ਕਰਦੇ। ਉਹੀ ਅਮਿਤ ਸ਼ਾਹ ਆ ਕੇ ਦੇਖੋ, ਇੱਕ ਹੁੰਦਾ ਕਿ ਸਿੰਪਥੀ ਲੈ ਕੇ ਮਾਫੀ ਮੰਗਣਾ, ਲੇਕਿਨ ਇਹ ਢੀਠ ਨੇ ਮਾਫੀ ਨਹੀਂ ਮੰਗਣੀ। ਲੇਕਿਨ ਉਹਨਾਂ ਨੇ ਕੀ ਕਰਕੇ ਦਿਖਾਤਾ ਕਿ ਆਪਣਾ ਉਹ ਜਿਹੜਾ ਤੁਹਾਡਾ ਕੰਪਲੈਕਸ ਸੀਗਾ ਨਾ, ਉਹਨੂੰ ਤੁਸੀਂ ਸੁਪਰੀਓਰਿਟੀ ਕੰਪਲੈਕਸ ਤੇ ਦੱਸਿਆ ਕਿ ਮੈਂ ਤਾਨਾਸ਼ਾਹ ਹੈਗਾ, ਮੈਂ ਦੱਸਣਾ ਹੁਣ ਕਾਨੂੰਨ ਕਿੱਦਾਂ ਚੱਲਦਾ, ਮੈਂ ਕਾਰਵਾਈ ਕਰੂੰਗਾ। ਸੋ that's what ਉਹਨਾਂ ਨੇ ਉਹ ਕੀਤਾ ਨੈਕਸਟ ਟਾਈਮ ਬਿਆਨ ਦੇ ਕੇ।
ਇੱਕ ਤਾਂ ਚਲੋ ਇੱਕ ਸਟੇਟਮੈਂਟ ਦੇ ਨਾਲ ਬਹੁਤ ਕੁਝ ਹੋ ਗਿਆ ਜ਼ਿਹਨ 'ਚ, ਜਿਵੇਂ ਤੁਸੀਂ ਕਿਹਾ ਕਿ ਅੰਦਰ ਪਿਆ ਹੁੰਦਾ ਬਾਹਰ ਆ ਜਾਂਦਾ, ਤੇ ਉਹ ਆਇਆ ਤੇ ਉਹਦਾ ਵਿਰੋਧ ਕਿੰਨੇ ਵੱਡੇ ਪੱਧਰ ਦੇ ਉੱਤੇ ਅਸੀਂ ਸਾਰੇ ਜਾਣਦੇ ਹਾਂ, ਅਸੀਂ ਵੀ ਅੱਜ ਗੱਲ ਤਾਂ ਕਰ ਰਹੇ ਹਾਂ। ਇੱਕ ਤਾਂ ਹੋ ਗਈ ਕਿ ਸਟੇਟਮੈਂਟ ਪਾਰਲੀਮੈਂਟ ਦੇ ਅੰਦਰ ਚਰਚਾ ਕੀ ਹੋ ਰਹੀ ਹੈ, ਇੱਕ ਉੱਥੋਂ ਤੱਕ। ਇੱਕ ਅਮਲੀ ਰੂਪ ਦੇ ਵਿੱਚ ਜ਼ਿੰਦਗੀਆਂ ਦੇ ਵਿੱਚ ਆਮ ਜਿਹੜੇ ਹਾਸ਼ੀਏ ਤੇ ਧੱਕੇ ਗਏ ਲੋਕ ਹੈ, ਉਹਨਾਂ ਦੇ ਵਿੱਚ ਤਾਂ ਤੁਸੀਂ ਅਕਸਰ ਰਹਿੰਦੇ ਹੋ, ਉਹ ਕੀ ਸੋਚਦੇ ਆ? ਉਹਨਾਂ ਦੀ ਜ਼ਿੰਦਗੀ ਆ ਜਿਹੜੀ ਹਾਸ਼ੀਏ ਤੋਂ ਮੇਨ ਸਟ੍ਰੀਮ 'ਚ ਆ ਰਹੀ ਹੈ ਜਾਂ ਫਿਰ ਉੱਥੇ ਹੀ ਰਹਿਣਗੇ?
ਦੇਖੋ, ਬੜਾ ਵਧੀਆ ਸਵਾਲ ਹੈ, ਲੇਕਿਨ ਬਿਲਕੁਲ ਅਨਕਟ ਲਾਇਓ ਹੈ ਨਾ, ਇਹ ਕੱਟਿਓ ਨਾ।
ਮੈਂ ਬਿਲਕੁਲ।
ਮੈਨੂੰ ਪਤਾ ਤੁਹਾਡਾ ਚੈਨਲ ਅਨਕਟ ਹੀ ਲਾਉਂਦਾ। ਮੈਂ ਵੀ ਤੁਹਾਡੇ ਤੋਂ ਰਿਕੁਐਸਟ ਕਰਦੀ ਹਾਂ ਕਿ ਜਦ ਤੁਸੀਂ ਸਾਡੇ ਜੇ activist ਦਾ ਜਾਂ ਲੀਡਰਸ ਕਹਿ ਲਓ, ਜਾਂ ਮੈਂ ਆਪਣੀ ਜੋ ਇੱਕ ਗਰੀਬ ਤਬਕਾ ਉਹਨੂੰ ਉਹਨਾਂ ਦੀ ਆਵਾਜ਼ ਬਣ ਕੇ ਅੱਗੇ ਬੁਲੰਦੀਆਂ 'ਚ ਰੱਖਦੀ ਹਾਂ, ਹੈ ਨਾ।
ਹੂੰ ਜੀ।
ਇਹ ਅਨਕਟ ਕਿਉਂ ਲਾਣਾ ਜ਼ਰੂਰੀ ਆ? ਕਿਉਂਕਿ ਨਾ ਤੁਸੀਂ ਖਾਲੀ ਜਦ ਇਹੋ ਜਿਹੀ ਗੱਲ ਹੋਵੇ ਜਿੱਥੇ ਗਰੀਬਾਂ ਦੀ ਗੱਲ ਆ ਗਈ ਜਾਂ ਬਾਬਾ ਸਾਹਿਬ ਅੰਬੇਦਕਰ ਦੀ ਗੱਲ ਆ ਗਈ, ਫੇਰ ਹੀ ਨਾ ਮੈਨੂੰ ਕਵਰ ਕਰਨ ਆਇਆ ਕਰੋ, ਕਿਉਂਕਿ ਮੈਂ ਇੱਕ ਕਲੈਕਟਿਵ ਵੌਇਸ ਹਾਂ।
ਹੂੰ ਹੂੰ ਹੂੰ
ਜਿਹੜਾ 92% ਤਬਕਾ ਭਾਰਤ 'ਚ ਹੈ ਨਾ, ਚਾਹੇ SC, ST, OBC, minority, ਮੈਂ ਇਹਨਾਂ ਦੀ ਕਲੈਕਟਿਵ ਵੌਇਸ ਹਾਂ।
ਜੀ। ਹੂੰ ਹੂੰ ਹੂੰ
ਮੈਂ ਭੁੱਲ ਨਹੀਂ ਸਕਦੀ ਕਿ ਮੇਰੀ ਡੋਮੀਨੈਂਟ ਆਇਡੈਂਟੀਟੀ ਐਜ਼ ਅ ਸਿੱਖ ਵੀ ਹੈਗੀ ਹੈ।
ਹੂੰ
ਮੈਂ ਇੱਕ ਸਿੱਖ ਪਰਿਵਾਰ ਤੋਂ ਆਉਂਦੀ ਹਾਂ, ਮੇਰੀ ਡੋਮੀਨੈਂਟ ਆਇਡੈਂਟੀਟੀ।
ਹੂੰ
ਫਿਰ ਦੂਜਾ, ਮੈਂ ਉਸ ਕਮਿਊਨਿਟੀ ਚੋਂ, ਗਰੀਬ ਤਬਕੇ ਚੋਂ ਆਉਂਦੀ ਹਾਂ, ਮੈਂ ਉਹਨਾਂ ਦੀ ਆਵਾਜ਼ ਆ।
ਹੂੰ ਹੂੰ
ਮੈਂ ਉਹਨਾਂ ਦਾ ਸਪੈਸ਼ਲੀ ਉਹਨਾਂ ਦੇ ਲਈ ਬੋਲਦੀ ਕਿਉਂਕਿ ਉਹਨਾਂ ਦੇ ਨਾਲ ਧੱਕੇ ਹੁੰਦੇ, ਉਹ ਹਾਸ਼ੀਏ ਤੇ ਖੜੇ ਨੇ।
ਮੈਂ ਇਸੇ ਕਰਕੇ ਕਿਹਾ ਕਿ ਤੁਸੀਂ ਤੇ ਵਿਚਰਦੇ ਹੋ ਉਹਨਾਂ 'ਚ, ਲੋਕਾਂ ਦੀ ਜ਼ਿੰਦਗੀ ਬਦਲ ਰਹੀ ਹੈ ਕਿ ਨਹੀਂ?
ਹੁਣ exactly that's what I am saying. ਨਹੀਂ, it's pure sheer nonsense ਜੋ ਕਹਿ ਰਿਹਾ ਕਿ ਜ਼ਿੰਦਗੀ ਬਦਲ ਰਹੀ, ਬਟ ਡੈਫੀਨੇਟਲੀ ਇੱਕ ਸੁਧਾਰ ਹੋਇਆ। ਉਹ ਕਿੱਦਾਂ ਹੋਇਆ, ਮੈਂ ਤੁਹਾਨੂੰ ਦੱਸਦੀ ਹਾਂ। ਇੱਕ ਚੇਂਜ ਆਇਆ, ਇੱਕ ਕਹਿੰਦੇ ਪੈਰਾਡਾਈਮ ਸ਼ਿਫਟ ਹੋਇਆ।
ਹੂੰ
ਉਹ ਕਿੱਦਾਂ ਹੋਇਆ ਕਿ ਜੇ ਸੋਸ਼ਲ ਮੀਡੀਆ ਆਇਆ ਨਾ, ਸੋਸ਼ਲ ਮੀਡੀਆ ਦੀ ਤਾਕਤ ਹੈ, ਹੈ ਨਾ।
ਜੀ। ਹੂੰ
ਤੁਹਾਡੇ ਜੇ ਜਰਨਲਿਸਟ ਜਿਨ੍ਹਾਂ ਦੇ ਅੰਦਰ ਦਰਦ ਆ ਜਾਂ ਜਿਨ੍ਹਾਂ ਨੂੰ ਸਵਾਰਥ ਨਹੀਂ ਹੈਗਾ ਕਿ ਜਿਨ੍ਹਾਂ ਦੀ ਜੇਬਾਂ ਗੋਦੀ ਮੀਡੀਆ ਭਰ ਨਹੀਂ ਰਹੀ ਜਾਂ ਮੋਦੀ ਭਰ ਨਹੀਂ ਰਿਹਾ, ਉਹ ਸੱਚਾਈ ਅੱਜ ਵੀ ਦੱਸ ਰਹੇ ਨੇ।
ਹੂੰ ਹੂੰ ਜੀ।
ਹੁਣ ਕਿਤੇ ਕੋਈ ਧੱਕਾ ਹੋਊਗਾ ਨਾ, ਤੇ ਆਪਣੇ ਕੋਲ ਸਮਾਰਟਫੋਨ ਆ, ਆਪਣੇ ਕੋਲ ਇੰਟਰਨੈਟ ਹੈ, ਤੁਸੀਂ ਵੀਡੀਓ ਪਾ ਦੋਗੇ ਨਾ ਤਾਂ not only India, ਪੂਰਾ ਗਲੋਬਲੀ ਉਹ ਵੀਡੀਓ ਸਪਰੈਡ ਹੋ ਜੂਗੀ, ਘੁੰਮ ਜੂਗੀ।
ਘੁੰਮਦਾ ਹੈ ਜੀ।
ਜਦ ਘੁੰਮੂਗੀ ਤੇ ਫਿਰ ਲੋਕਾਂ ਦੀ ਸਿੰਪਥੀ ਵੀ ਆਊਗੀ, ਲੋਕਾਂ ਦੀ ਹੈਲਪ ਆਊਟ ਵੀ ਹੋਊਗੀ, ਉਹ ਜ਼ਿਆਦਾ ਲੋਕਾਂ ਨੂੰ ਰੀਚ ਹੋਊਗੀ ਤੇ ਲੋਕਾਂ ਦੀ ਉਹ ਇੱਕ ਗਲੋਬਲ ਆਵਾਜ਼ ਬਣ ਜਾਊਗੀ ਤੇ ਉਹਨੂੰ ਜਸਟਿਸ ਮਿਲਣ ਦਾ ਕਿਤੇ ਸਕੋਪ ਹੋਊਗਾ।
ਹੂੰ
ਬਟ ਇਹਨਾਂ ਦਾ ਕੀ ਹੈ, ਇਹਨਾਂ ਨੇ ਝੂਠ ਹੀ ਦੱਸਣਾ ਹੈਗਾ ਹਮੇਸ਼ਾ ਮੀਡੀਆ ਦੇ ਰਾਹੀਂ, ਸਾਡੀ ਆਵਾਜ਼ ਕਦੀ ਨਹੀਂ ਦੱਸਣੀ। ਹੁਣ ਤੁਹਾਡੀ ਗੱਲ ਤੇ ਆ ਜਾਂਦੀ ਹੈ ਮੈਂ, ਜਿਹੜੇ ਉਹ ਲੋਕੀ ਤੁਸੀਂ ਕਹਿ ਰਹੇ ਹੋ ਕਿ ਇੱਕ ਚੇਂਜ ਹੋਇਆ, ਚੇਂਜ ਅੰਬੇਦਕਰ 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 ਕਰਨ ਨਾਲ ਨਹੀਂ ਹੋਣਾ।
ਹੂੰ
ਉਹ ਵਿਪਕਸ਼ੀ ਪਾਰਟੀਆਂ ਵੀ ਕਰ ਰਹੀਆਂ ਨੇ। ਜਿੱਦਾਂ ਤੁਸੀਂ ਤੁਹਾਡੀ ਗੱਲ ਤੇ ਆ ਜਾਂਦੀ ਹਾਂ, ਆਪਾਂ ਨੂੰ ਦਫ਼ਤਰਾਂ ਦੇ ਅੰਦਰ ਅੰਬੇਦਕਰ ਦੀ ਫੋਟੋ ਨਹੀਂ ਚਾਹੀਦੀ, ਭਗਤ ਸਿੰਘ ਦੀ ਫੋਟੋ ਨਹੀਂ ਚਾਹੀਦੀ।
ਹੂੰ
ਆਪਾਂ ਨੂੰ ਜਿਹੜੇ ਦਫ਼ਤਰਾਂ ਦੀ ਕੁਰਸੀਆਂ ਹੈ ਨਾ, ਉਹਦੇ ਤੇ ਅੰਬੇਦਕਰ ਦੇ ਬੱਚੇ ਚਾਹੀਦੇ, ਉਹਦੇ ਤੇ ਭਗਤ ਸਿੰਘ ਵਾਲੇ ਜਿਹੜੇ ਆਵਾਜ਼ ਚੁੱਕਣ ਵਾਲੇ ਲੋਕੀ, ਜਿਹੜੇ ਨਿਡਰ ਬੱਚੇ, ਉਹਨਾਂ ਨੂੰ ਉਹ ਉੱਥੇ ਚਾਹੀਦੇ ਕੁਰਸੀਆਂ ਤੇ ਬਹਿ ਕੇ, ਉਹ ਅਫਸਰ ਬਣੇ ਚਾਹੀਦੇ।
ਹੂੰ ਹੂੰ ਹੂੰ
ਉਹਨਾਂ ਨੂੰ ਉਹ ਫੈਸਿਲਿਟੀਜ਼, ਜੋ ਕਨਸਟੀਟਿਊਸ਼ਨਲ ਪ੍ਰੋਵੀਜ਼ਨਸ, ਜੋ ਸਪੈਸ਼ਲ ਪ੍ਰੋਵੀਜ਼ਨਸ ਇਸ ਤਬਕੇ ਲਈ ਬਣੇ ਜਿਨ੍ਹਾਂ ਦਾ ਸਦੀਆਂ ਤੋਂ ਬਹਿਸ਼ਕਾਰ, ਸਦੀਆਂ ਨਾਲ ਡਿਸਕ੍ਰਿਮੀਨੇਸ਼ਨ, ਚਾਹੇ ਜਾਤ ਦੇ ਆਧਾਰ ਤੇ, ਚਾਹੇ ਨਸਲ ਦੇ ਆਧਾਰ ਤੇ, ਚਾਹੇ ਕਿਸੇ ਵੀ ਤਰੀਕੇ ਦੇ ਆਧਾਰ ਤੇ, ਜੇ ਤੁਸੀਂ ਸਿੱਖ ਹੋ, ਸਿੱਖਾਂ ਦੇ ਨਾਲ ਜੋ ਧੱਕੇ ਹੁੰਦੇ ਆਏ, ਉਸ ਜੋ ਸਾਨੂੰ ਸਦੀਆਂ ਤੋਂ ਪਿੱਛੇ ਰੱਖਦਾ ਨਾ, ਉਹਨਾਂ ਨੂੰ ਟਰੂ ਰਿਪਰੈਜ਼ੈਂਟੇਸ਼ਨ ਲੈ ਕੇ 100% ਜੋ ਉਹਨਾਂ ਦਾ ਅਧਿਕਾਰ ਬਣਦਾ, ਉਹਨਾਂ ਦੀ ਹਿੱਸੇਦਾਰੀ ਦੇ ਹਿਸਾਬ ਨਾਲ ਉਸ ਕੁਰਸੀ ਤੇ ਚਾਹੀਦੇ।
ਹੂੰ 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 ਹੂੰ
ਹੁਣ ਫੈਸ਼ਨ ਕੀ ਹੋ ਗਿਆ, ਮੂਰਤੀਆਂ ਲਾ ਦੋ।
ਹੂੰ
ਫੈਸ਼ਨ ਕੀ ਕਰਦੀ ਹਰ ਸਰਕਾਰ, ਬੀਜੇਪੀ ਕੀ ਕਰ ਰਹੀ, ਮੋਦੀ ਕੀ ਕਰ ਰਿਹਾ। ਹੁਣ ਤੁਸੀਂ ਦੇਖਿਆ ਬਾਬਾ ਸਾਹਿਬ ਦਾ ਪ੍ਰੀਨਿਰਵਾਣ ਦਿਵਸ ਸੀਗਾ ਜੀ, ਮੂਰਤੀ ਤੇ ਮਾਲਾ ਪਾਓ ਤੇ ਫੁੱਲ ਚਾੜੋ ਔਰ ਕਹਿ ਦੇਣਾ ਕਿ ਦੇਖੋ ਜੀ ਮੋਦੀ ਜੀ ਕਿੰਨਾ ਪਿਆਰ ਕਰਦੇ।
ਨਹੀਂ ਜੀ। ਹੂੰ ਹੂੰ
We don't want you to celebrate Ambedkar Jayanti, to celebrate Ambedkar ਦਾ ਪ੍ਰੀਨਿਰਵਾਣ ਦਿਵਸ, 14 ਅਪ੍ਰੈਲ ਸੈਲੀਬ੍ਰੇਟ ਕਰੋ, ਜਾਂ ਅੰਬੇਡਕਰ ਦੇ ਨਾਂ ਤੇ ਵੱਡੀ ਵੱਡੀ ਇੰਸਟੀਟਿਊਸ਼ਨਸ ਬਣਾਓ, ਅੰਬੇਡਕਰ ਦੇ ਨਾਂ ਤੇ ਸੜਕਾਂ ਬਣਾ ਦਿਓ, ਅੰਬੇਡਕਰ ਦੇ ਨਾਂ ਤੇ ਤੁਸੀਂ ਉਹ ਚੌਰਾਹੇ ਤੇ ਬੋਰਡ ਲਾ ਦਿਓ।
ਹੂੰ
ਇਹਦੇ ਨਾਲ ਬੱਚਿਆਂ ਦਾ, ਅੰਬੇਦਕਰ ਦੇ ਬੱਚਿਆਂ ਦਾ ਭਲਾ ਨਹੀਂ ਹੋਣਾ। ਇਹਦੇ ਨਾਲ ਸੰਵਿਧਾਨ ਨਹੀਂ ਬਚਣਾ। ਸੰਵਿਧਾਨ ਬਚਣਾ ਜੋ ਅੰਬੇਦਕਰ ਨੇ ਸੰਵਿਧਾਨ ਦੇ ਅੰਦਰ ਲਿਖਿਆ ਹੈਗਾ, ਉਹਨੂੰ ਇੰਪਲੀਮੈਂਟ ਕਰਨ ਲਈ ਉਹ ਜੋ ਪਾਲਿਸੀਜ਼, ਜੋ ਸਕੀਮਸ, ਸਪੈਸ਼ਲ ਪ੍ਰੋਵੀਜ਼ਨਸ ਜੋ ਲੋਕਾਂ ਲਈ ਦਿੱਤੇ ਉਹਨਾਂ ਨੂੰ। ਅੰਬੇਦਕਰ ਨੇ ਰਾਜਨੀਤਿਕ ਕਰਨ ਦੇ ਹਮੇਸ਼ਾ ਖਿਲਾਫ ਸੀਗੇ। ਤੁਸੀਂ ਸਾਰੇ ਸਰਕਾਰੀ ਸੰਸਾਧਨ, from bank to railway to airports to schools, universities, colleges, everything private ਕਰਤਾ। ਨੈਸ਼ਨਲ ਐਜੂਕੇਸ਼ਨ ਪਾਲਿਸੀ ਤੁਸੀਂ ਲਿਆਏ ਤਾਂ ਕਿ ਤੁਹਾਡੇ ਦੋਸਤ ਅਡਾਨੀ ਅੰਬਾਨੀ ਨੂੰ ਫਾਇਦਾ ਹੋਵੇ, ਤਾਂ ਕਿ ਗਰੀਬਾਂ ਦੇ ਬੱਚੇ, ਜਿਹਦਾ ਪਿਓ, ਤੁਸੀਂ ਮੈਨੂੰ ਦੱਸੋ, ਪਿੰਡ ਚਲੋ ਮੇਰੇ ਨਾਲ ਹੈ ਨਾ, ਪੰਜਾਬ ਦੇ ਵਿੱਚ ਜਾਂਦੇ, ਆਪਾਂ ਬਾਹਰ ਦੀ ਗੱਲ ਨਹੀਂ ਕਰਦੇ। ਸਾਡੇ ਵਿਚਾਰੇ ਗਰੀਬ ਬਾਬੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਕਿਸੇ ਦੇ ਖੇਤਾਂ 'ਚ ਕੰਮ ਕਰਦੇ ਆ ਇੱਕ ਲੱਸੀ ਦੇ ਗਲਾਸ ਲਈ। ਗਰੀਬੀ ਦੀ ਗੱਲ ਕਰ ਰਹੀ ਹਾਂ, ਹੈ ਨਾ? ਉਹ ਪਿਆਰ ਬਹੁਤ ਆ ਲੇਕਿਨ ਗਰੀਬੀ ਆ, ਹੈ ਨਾ? ਗਰੀਬੀ, ਮਜ਼ਦੂਰੀ ਕਰਨੀ, ਸਰੀਰ ਖਤਮ ਆ, ਕੰਡਮ ਸਰੀਰ ਆ, ਲੇਕਿਨ ਰਿਕਸ਼ਾ ਚਲਾ ਰਹੇ ਨੇ। ਮਤਲਬ ਇੰਨਾ ਪਤਲਾ, ਇੰਨਾ ਦੁਬਲਾ ਸਰੀਰ ਹੈ, ਧੁੱਪ ਨਾਲ ਸਰੀਰ ਦੀ ਹਾਲਤ ਇਹ ਖਰਾਬ ਹੋ ਗਈ। ਲੇਕਿਨ ਕਿਉਂ? ਕਿਉਂਕਿ ਸ਼ਾਮ ਨੂੰ ਪੈਸੇ ਖੂਬ ਪੁੱਟਣਗੇ ਤੇ ਸ਼ਾਮ ਨੂੰ ਜਾ ਕੇ ਬੱਚਿਆਂ ਨੂੰ ਰੋਟੀ ਖਿਲਾਵਾਂਗੇ। ਔਰ ਸਭ ਤੋਂ ਜ਼ਿਆਦਾ ਉਹਨਾਂ ਦਾ ਗਰੀਬ ਤਬਕਾ ਇਨ ਪੰਜਾਬ it is, ਅੱਜ ਸੈਂਸਸ ਹੋਏ ਤੇ 37% ਪਲੱਸ ਆ ਸ਼ਡਿਊਲ ਕਾਸਟ। ਮੈਂ ਸਿਰਫ ਸ਼ਡਿਊਲ ਕਾਸਟ ਤਬਕੇ ਦੀ ਗੱਲ ਕਰੀ ਹਾਂ। ਕਿਉਂ? ਕਿਉਂਕਿ ਪੂਰੇ ਭਾਰਤ ਵਿੱਚ ਉਹਨਾਂ ਦੀ ਆਬਾਦੀ ਪੰਜਾਬ 'ਚ ਸਭ ਤੋਂ ਜ਼ਿਆਦਾ ਹੈਗੀ। ਐਂਡ ਕਿੱਥੇ ਗਈਆਂ ਉਹ ਸਰਕਾਰਾਂ ਜਿਹੜੀਆਂ ਅੰਬੇਡਕਰ ਦੀਆਂ ਮੂਰਤੀਆਂ, ਫੋਟੋਆਂ ਲਾ ਲਾ ਕੇ ਮਾਰਕੀਟਿੰਗ ਕਰਦੀਆਂ? ਕਹੋ ਉਹਨਾਂ ਨੂੰ ਜਿਹੜੀ ਸਕੀਮ ਅੰਬੇਦਕਰ ਸਾਹਿਬ ਨੇ SC ST ਸਬ ਪਲਾਨ ਕਿਹਾ ਸੀਗਾ, ਇਹਨਾਂ ਤੁਹਾਡੇ ਚੈਨਲ ਤੇ ਤੁਸੀਂ ਇੱਕ ਮਿੰਟ ਅਗਲਾ ਸਵਾਲ ਨਾ ਕਰਿਓ, ਪਹਿਲੇ ਸੁਣ ਲਿਓ। SC ST ਸਬ ਪਲਾਨ ਕਹਿੰਦਾ ਹੈ ਕਿ ਜਿਸਕੀ ਜਿਤਨੀ ਸੰਖਿਆ ਭਾਰੀ, ਉਸ ਦੀ ਉਨੀ ਹਿੱਸੇਦਾਰੀ, ਤੇ ਬਜਟ ਦਾ ਓਨਾ ਹਿੱਸਾ ਉਸ ਤਬਕੇ ਦਾ SC ST ਸਬ ਪਲਾਨ ਹੈ ਜਿਹੜਾ ਤਬਕਾ ਸ਼ਡਿਊਲ ਕਾਸਟ ਹੈ। ਤੇ ਜੇ 100 ਰੁਪਇਆ ਬਜਟ ਹੈ ਪੰਜਾਬ ਸਰਕਾਰ ਦਾ ਤੇ 100 ਰੁਪਏ ਵਿੱਚੋਂ 33%, ਪਿਛਲੇ ਸੈਂਸਸ ਦੇ ਹਿਸਾਬ ਨਾਲ 33% ਹਿੱਸਾ ਬਣਦਾ ਹੋਊਗਾ, 35 37 ਬਣਦਾ ਹੁਣ।
ਇਸ ਤਬਕੇ ਦਾ
ਮਤਲਬ ਜੇ ਕਰੋੜਾਂ ਦੇ ਹਿਸਾਬ ਨਾਲ ਬਜਟ ਹੈ ਤੇ 37 3500 ਕਰੋੜ ਰੁਪਈਆ ਉਹਨਾਂ ਦਾ, ਗਰੀਬਾਂ ਦਾ। ਤੇ ਦੱਸੋ ਤੁਸੀਂ, ਨਰੇਗਾ ਦੀ ਬੀਬੀਆਂ ਧੱਕੇ ਖਾ ਰਹੀਆਂ, ਬੀਬੀਆਂ ਸਵੇਰੇ ਉਹ ਸਾਈਕਲ ਜਿਹਾ ਲੈ ਕੇ ਕੂੜਾ ਚੁੱਕਦੀਆਂ, ਉਹਨਾਂ ਨੂੰ ਕੋਈ ਪਾਲਿਸੀ ਨਹੀਂ ਮਿਲਦੀ। ਉਹ ਕਹਿੰਦਾ ਜੇ ਕੋਈ ਬੀਬੀ ਵਿਧਵਾ ਹੋ ਜਾਏ, ਉਹਨੂੰ ਸਕੀਮ, ਉਹਨੂੰ ਲੋਨ ਦਿਓ, ਉਹਨੂੰ ਬਿਜ਼ਨਸ ਦਿਓ, ਬੱਚਿਆਂ ਨੂੰ ਬਾਹਰ ਪੜ੍ਹਨ ਲਈ ਸਕਾਲਰਸ਼ਿਪ ਦਿਓ, ਬੱਚੇ ਨੇ IAS IPS ਬਣਨਾ, ਗਰੀਬਾਂ ਨੂੰ ਸਪੈਸ਼ਲ ਪ੍ਰੋਵੀਜ਼ਨਸ ਦਿਓ।
ਬਣਦਾ ਮਿਹਨਤਾਂ ਨਾ ਮਿਲਣਾ ਤਾਂ ਦੂਰ ਦੀ ਗੱਲ, ਇੱਕ ਪ੍ਰੋਪੇਗੈਂਡਾ ਇਹ ਵੀ ਚਲਾਇਆ ਜਾਂਦਾ ਕਿ ਨਰੇਗਾ ਵਾਲੇ ਤੇ ਬਹਿੰਦੇ ਹੀ ਵਿਹਲੇ ਆ, ਵਿਹਲੇ ਮੁੜ ਕੇ ਆ ਜਾਂਦੇ ਆ ਉੱਥੇ ਟਾਈਮ ਪਾਸ ਕਰਕੇ, ਬਾਅਦ ਚ ਭਾਲਦੇ ਆ ਕਿ ਖਾਤੇ 'ਚ ਪੈਸੇ ਵੀ ਆਉਣੇ ਚਾਹੀਦੇ ਆ। ਇਦਾਂ ਦੀਆਂ ਵੀ ਗੱਲਾਂ ਮਿਲਦੀਆਂ।
ਸਾਡੇ ਮੰਤਰੀ, ਸੰਤਰੀ, ਬਾਕੀ ਹੋਰ ਵੱਡੀਆਂ ਪੋਜੀਸ਼ਨਾਂ ਤੇ ਬਹੁਤ ਕੰਮ ਕਰਦੇ ਨੇ ਜੋ ਵਿਹਲੇ ਬਹਿੰਦੇ ਨੇ। ਗਰੀਬਾਂ ਦਾ ਵਿਹਲਾ ਬੈਠਣਾ ਤੇ ਨਜ਼ਰ ਆ ਜਾਊਗਾ, ਹੈ ਨਾ? ਗਰੀਬਾਂ ਦਾ ਵਿਹਲਾ ਬੈਠ ਕੇ ਗਲੀਆਂ 'ਚ ਬਹਿ ਕੇ ਜਾਂ ਚੁਗਲੀਆਂ ਕਰਨਾ ਤੇ ਨਜ਼ਰ ਆ ਜਾਊਗਾ। ਉਹ ਤੁਸੀਂ ਕੀ ਕਰਦੇ ਹੋ? ਤੁਸੀਂ ਤਾਂ ਦੇਸ਼ ਨੂੰ ਜਿੱਥੇ ਪਹੁੰਚ ਰਿਹਾ ਸੀਗਾ ਉਹ ਤੋਂ ਵੀ ਪਿੱਛੇ ਲਿਆਏ। ਤੁਸੀਂ ਕਹਿੰਦੇ ਜੀ ਸਾਡਾ ਵਿਦੇਸ਼ 'ਚ ਡੰਕਾ ਵੱਜਦਾ, ਫਿੱਟੇ ਮੂੰਹ ਹੁੰਦੀ ਤੁਹਾਡੀ ਵਿਦੇਸ਼ 'ਚ। ਤੁਸੀਂ ਕਹਿੰਦੇ ਜੀ ਸਾਡਾ ਨਾਂ ਬੜਾ ਚੱਲਦਾ ਸੀ, ਵਿਸ਼ਵ ਗੁਰੂ ਬਣਾ ਰਹੇ ਆ। ਇਹ ਵਿਸ਼ਵ ਗੁਰੂ ਬਣਾ ਰਹੇ ਹੋ ਕਿ ਤੁਸੀਂ ਬੱਚਿਆਂ ਦੇ ਝੂਠੇ ਪਰਚੇ ਪਾ ਪਾ ਕੇ ਬੱਚਿਆਂ ਨੂੰ ਜੇਲ੍ਹਾਂ 'ਚ ਕੀਤਾ। ਪੰਜਾਬ ਦੇ ਹਾਲਾਤ ਦੇਖ ਲਓ ਤੁਸੀਂ, ਪੁਲਿਸ ਦੇ ਥਰੂ, ਤੁਸੀਂ ਸਿਸਟਮ ਦੇ ਰਾਹੀਂ, ਤੁਸੀਂ ਸਰਕਾਰਾਂ ਦੇ ਰਾਹੀਂ ਪੂਰਾ ਨਸ਼ਾ ਪੰਜਾਬ ਦੇ ਬੱਚਿਆਂ ਦੇ ਅੰਦਰ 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 ਵਾੜਤਾ। ਚਾਹੇ ਹਰਿਆਣਾ ਦੇਖ ਲਓ ਤੁਸੀਂ, ਕਿਉਂਕਿ ਇਹ ਮਾਰਸ਼ਲ ਕੌਮਾਂ ਨੇ, ਇਹ ਗੁਰੂ ਪੀਰਾਂ ਦੀ ਧਰਤੀ ਹੈ, ਇੱਥੇ ਯੋਧੇ ਪੈਦਾ ਹੁੰਦੇ, ਤੁਸੀਂ ਬਰਬਾਦ ਕਰਕੇ ਰੱਖਤਾ ਪੰਜਾਬ ਨੂੰ। ਤਾਂ ਤੁਸੀਂ ਨਾ ਦੱਸੋ ਸਾਨੂੰ ਕਿ ਉਹ ਨਰੇਗਾ ਦੇ ਵਰਕਰ ਵਿਚਾਰੇ 10 20 30 ਹਜ਼ਾਰ ਰੁਪਇਆ ਲੈ ਕੇ ਗਏ ਜੀ, ਕੋਈ ਪਰਮਾਨੈਂਟ ਇੰਨਾ ਵੀ ਨਹੀਂ ਮਿਲਦਾ ਉਹਨਾਂ ਦੀ, ਤੁਹਾਨੂੰ ਵਿਹਲਾ ਬੈਠਣਾ ਨਜ਼ਰ ਆਉਂਦਾ, ਜੋ ਤੁਸੀਂ ਬਰਬਾਦੀ ਕਰਤੀ ਪੂਰੇ ਭਾਰਤ ਦੀ, ਤੇ ਤੁਸੀਂ ਪੰਜਾਬ ਨੂੰ ਵੰਡ ਕੇ, ਪੰਜਾਬ ਨੂੰ ਬਰਬਾਦ ਕਰਕੇ ਬਰਬਾਦੀ ਕਰਤੀ, where are we standing? Ambedkar ਨਾ ਇਨ੍ਹੀਂ ਚੀਜ਼ਾਂ ਦੇ ਖਿਲਾਫ ਸੀਗਾ। ਇਸੇ ਕਰਕੇ ਉਹਨਾਂ ਨੂੰ ਪਤਾ ਸੀਗਾ ਕਿ ਇਹ ਸਟ੍ਰੈਟਜੀ, ਦੇਖੋ ਬੜੇ ਸਾਰੇ ਲੋਕੀ ਹੋਣੇ ਜਿਹੜੇ ਸੰਵਿਧਾਨ ਰਾਹੀਂ ਵੀ ਨਾ ਡਿਫਰੈਂਟ ਓਪੀਨੀਅਨ ਰੱਖਦੇ ਹੋਣੇ। ਕੰਟਰੋਵਰਸੀ ਇਹ ਵੀ ਹੈਗੀ ਹੈ ਨਾ, ਜੋ ਮੈਂ ਦੇਖਦੀ ਹਾਂ ਪੰਜਾਬ ਦੇ ਵਿੱਚ, ਉਹ ਕਹਿੰਦੇ ਨੇ ਕਿ ਸੰਵਿਧਾਨ ਨੇ ਆਪਾਂ ਨੂੰ ਦਿੱਤਾ ਹੀ ਕੀ ਹੈ। ਮੈਨੂੰ ਇਹ ਲੱਗਦਾ ਕਿ ਆਪਾਂ ਸਿੱਧੇ ਤਰੀਕੇ ਨਾਲ ਨਾ ਪੜ੍ਹਿਆ ਹੀ ਨਹੀਂ। ਅੰਬੇਦਕਰ ਖਾਲੀ ਨਾ ਗਰੀਬਾਂ ਦਾ ਹੀ, ਸਿਰਫ ਸ਼ਡਿਊਲ ਕਾਸਟ ਦਾ ਹੀ ਨੇਤਾ ਨਹੀਂ ਸੀਗਾ। ਇਹ ਨਾ ਸਾਡੀ ਬੜੀ ਗੰਦੀ ਸੋਚਣੀ ਹੈਗੀ ਹੈ ਕਿ ਜਿੱਥੇ ਨਾ ਅਸੀਂ ਅੰਬੇਦਕਰ ਨੂੰ ਜਾਤ ਦੇ ਰਾਹੀਂ ਨਾ ਉਹ ਕੰਕਰੀਟ ਕਰ ਦਿੰਦੇ ਆ।
ਅਸੀਂ ਸਾਰੇ ਨੇ ਆਪੋ ਆਪਣੇ ਹੀਰੋ ਵੀ ਵੰਡੇ ਹੋਏ ਆ ਨਾ, ਰੋਲ ਮਾਡਲ ਵੀ ਵੰਡੇ ਹੋਏ ਆ, ਇਹ ਤੇ ਉਹਨਾਂ ਦਾ, ਇਹ ਉਹਨਾਂ ਦਾ।
ਇਹ ਉਹਨਾਂ ਦਾ। ਯੈਸ, ਇਹ this is very disheartening, ਹੈ ਨਾ? ਜੇ ਤੁਸੀਂ ਅੰਬੇਦਕਰ ਨੂੰ ਪੜ੍ਹੋ ਨਾ, ਜੇ ਅੰਬੇਦਕਰ ਇੱਕ ਵਾਰੀ ਨਾ, ਬਸ ਮੈਂ ਕਹਿੰਦੀ ਹਾਂ ਕਿਸੇ ਨੇ ਵੀ ਨਾ, ਖਾਸ ਕਰ ਵੂਮਨਸ ਨੇ, ਇੱਕ ਵਾਰੀ ਅੰਬੇਦਕਰ ਨੂੰ ਪੜ੍ਹ ਲਓ। ਜੇ ਤੁਸੀਂ ਅੰਬੇਦਕਰ ਨੂੰ ਪੜ੍ਹੋਗੇ ਨਾ, ਤਾਂ ਤੁਹਾਨੂੰ ਲੱਗੇਗਾ ਕਿ ਯਾਰ, ਅੱਜ ਮੇਰੇ ਹੱਥ 'ਚ ਮਾਈਕ, ਅੱਜ ਮੈਂ ਜਰਨਲਿਜ਼ਮ ਕਰ ਲਾਂ because of Ambedkar. Press the freedom ਜੋ ਮੇਰੇ ਹੱਥ 'ਚ, ਜੋ ਮੈਂ ਸੱਚਾਈ ਦੱਸ ਪਾ ਰਿਹਾ, ਜੋ ਮੈਨੂੰ ਅੱਜ ਮਾਨ ਸਨਮਾਨ ਮਿਲਦਾ ਐਜ਼ ਅ ਜਰਨਲਿਸਟ, ਆ ਅੰਬੇਦਕਰ ਦੀ ਵਜ੍ਹਾ ਨਾਲ ਹੈ। ਕਿਉਂਕਿ ਤੁਸੀਂ ਮੈਨੂੰ 100 ਸਵਾਲ ਕਰੋਗੇ ਨਾ, ਭਾਈ ਸਾਹਿਬ ਜੀ, ਮੇਰੀ ਇੰਨੀ ਔਕਾਤ ਨਹੀਂ ਹੈ ਮੈਂ ਤੁਹਾਡੇ ਸਵਾਲ ਦਾ ਜਵਾਬ ਨਹੀਂ ਦਊਂ, ਕਿਉਂਕਿ I am bound to give because you're media, you have this press freedom, I am bound to reply. ਜੋ ਵੀ ਤੁਸੀਂ ਤੁਹਾਡੇ ਸਵਾਲ ਹੈ, ਮੈਨੂੰ ਜਵਾਬ ਦੇਣਾ ਪੈਣਾ ਹੈ। This is the beauty of the constitution, this is the beauty of the work Ambedkar has done.
ਕਹਿੰਦੇ ਨੇ ਕਿ ਜਿਹੜੇ ਇਸ ਸੋਚ ਦੇ ਉੱਤੇ ਚੱਲਣਾ ਚਾਹੁੰਦੇ ਆ, ਤੁਹਾਡੀਆਂ ਗੱਲਾਂ ਲੋਕਾਂ ਨੇ ਪਹਿਲਾਂ ਵੀ ਸੁਣੀਆਂ ਤੇ ਇਸ ਇੰਟਰਵਿਊ ਦੇ ਜ਼ਰੀਏ ਵੀ ਸੁਣਨਗੇ, ਕੋਈ ਸਹਿਮਤੀ ਰੱਖਣਗੇ, ਕੁਝ ਕਹਿਣਗੇ ਕਿ ਇਹ ਤਾਂ ਇਹਨਾਂ ਦਾ ਦਿਮਾਗ ਹੀ ਘੁੰਮਿਆ ਹੋਇਆ, ਇਹਨਾਂ ਦਾ ਕੰਮ ਹੀ ਇਹ ਹੈ ਬੋਲਣਾ। ਮੈਂ ਗੱਲ ਕਰਦਾ ਉੱਥੇ ਜਦੋਂ ਤੁਹਾਡਾ ਵਾਹ ਪੈਂਦਾ ਇਹੋ ਜਿਹੇ ਇੰਸਟੀਟਿਊਸ਼ਨ ਦੇ ਵਿੱਚ ਕੰਮ ਕਰਦਿਆਂ, ਪੜ੍ਹਦਿਆਂ ਹੋਇਆਂ, ਨੌਕਰੀ ਕਰਦਿਆਂ ਹੋਇਆਂ, ਉਦੋਂ ਤੁਹਾਨੂੰ ਕੀ ਕੀ ਫੇਸ ਕਰਨਾ ਪਿਆ ਸੀ?
ਉਹ ਤੋਂ ਜੱਗ ਜ਼ਾਹਿਰ ਹੈ, ਮੇਰੀ ਤਾਂ ਜਿਹੜੀ ਲੜਾਈ ਇੱਕ ਲੜੀ ਆ ਮੈਂ, ਉਹ ਤਾਂ ਮੈਨੂੰ ਲੱਗਦਾ ਕਿ ਇੰਟਰਨੈਸ਼ਨਲ ਲੜਾਈ ਸੀਗੀ ਪੂਰੀ, ਪੂਰੇ ਇੰਟਰਨੈਸ਼ਨਲ ਪੱਧਰੋਂ ਵੀ ਬਹੁਤ ਸਪੋਰਟ ਆਇਆ, ਬੜੇ ਆਰਟੀਕਲਸ ਛਪੇ ਨੇ, ਬਹੁਤ ਨਿਊਜ਼ ਉੱਥੇ ਵੀ ਚੱਲੀ ਆ। ਜੀ, ਉਹੀ ਇਹ ਸੇਮ ਲੜਾਈ ਸੀਗੀ ਕਿ ਤੁਸੀਂ ਜਦ ਪੜ੍ਹ ਲਿਖ ਕੇ ਛੋਟੇ ਤਬਕੇ ਤੋਂ ਆ ਕੇ, ਛੋਟੀ ਜਗ੍ਹਾ ਤੋਂ ਆ ਕੇ ਵੱਡੀ ਜਗ੍ਹਾ ਤੇ ਪਹੁੰਚਦੇ ਹੋ ਯੂਨੀਵਰਸਿਟੀ 'ਚ, ਔਰ ਉਹਨਾਂ ਤੋਂ ਕਿੱਦਾਂ ਬਰਦਾਸ਼ਤ ਹੋਈ ਜਿਹੜਾ 3% ਮਨੂ ਬੈਠੇ ਆ ਉੱਤੇ ਨਾ। ਆਪਾਂ ਦੀ ਲੜਾਈ ਨਾ ਦੋ ਹੀ ਚੀਜ਼ਾਂ ਦੀ, ਅੰਬੇਡਕਰਵਾਦ, ਮਨੂਵਾਦ। ਜਿਹੜਾ ਬਾਹਮਣ ਹੈ ਨਾ, ਬਹੁਤ ਸ਼ਰਾਰਤੀ ਹੈ। ਮੈਂ ਇਹ ਨਹੀਂ ਕਹਿੰਦੀ ਕਿ ਬ੍ਰਾਹਮਣ ਇਨ ਪਰਸਨ, ਬਾਹਮਣਵਾਦ ਜੋ ਹੈ ਨਾ, ਜਿਹੜਾ ਲੋਕਾਂ ਦੇ ਅੰਦਰ ਉਹ ਵਿਚਾਰਧਾਰਾ ਹੈ, ਵਿਚਾਰਧਾਰਾ ਦੀ ਲੜਾਈ ਇਹ ਤੇ ਮੈਂ ਬਾਅਦ ਚ ਆਉਂਗੀ, ਪਹਿਲੇ ਤੁਹਾਡੀ ਗੱਲ ਦਾ ਜਵਾਬ ਦਊਂ। ਉਹ ਜੋ ਉਹਨਾਂ ਦੇ ਅੰਦਰ ਗੰਦਗੀ ਹੈ ਨਾ, ਕਿ ਜਿਹੜਾ ਸਾਨੂੰ ਬਰਦਾਸ਼ਤ ਨਹੀਂ ਕਰਦੇ, ਉਹ 92% ਜਿਹੜਾ ਤਬਕਾ ਹੈਗਾ, ਜਿਹੜਾ ਮਿਨੋਰਟੀ ਦਲਿਤ ਹੋ ਗਏ, ਉਹਨਾਂ ਤੋਂ ਬਰਦਾਸ਼ਤ ਨਹੀਂ ਹੁੰਦਾ ਸਾਨੂੰ ਦੇਖ ਕੇ। ਤੇ ਉਹ ਜੋ ਮੈਂ ਜਦ ਲੜਾਈ ਲੜ ਰਹੀ ਸੀਗੀ, ਜਦ ਯੂਨੀਵਰਸਿਟੀ 'ਚ ਅਸੀਂ ਪੜ੍ਹਦੇ ਸੀਗੇ ਨਾ, ਤੇ ਸਾਡੇ ਨਾਲ ਨਾ ਬਹੁਤ ਧੱਕੇ ਹੁੰਦੇ ਸੀਗੇ। ਜਿਵੇਂ ਸਕਾਲਰਸ਼ਿਪ ਵੀ ਸਾਨੂੰ ਜੋ ਮਿਲਦਾ ਸੀਗਾ, ਮੈਂ ਤੇ ਆਪਣਾ ਸਕਾਲਰਸ਼ਿਪ ਆਪਣੇ ਮੈਰਿਟ ਤੇ ਲਿਆ ਨਾ, ਉਹਨਾਂ ਨੂੰ ਬੜਾ ਜਿਹੜਾ ਕਲੈਰੀਕਲ ਸਟਾਫ ਵੀ ਹੁੰਦਾ ਸੀ ਨਾ, ਜਿਹਨਾਂ ਦੇ ਵਿੱਚ ਉਹ ਗੰਦੀ ਵਿਚਾਰਧਾਰਾ ਹੈ, ਖਾਸ ਕਰ ਸੋ ਕਾਲਡ ਅਪਰ ਕਾਸਟ, ਉਹਨਾਂ ਨੂੰ ਇਹ ਲੱਗਦਾ ਸੀਗਾ ਯਾਰ ਇਹਨਾਂ ਤੇ ਅਸੀਂ ਅਹਿਸਾਨ ਕਰ ਰਹੇ ਹਾਂ ਸਕਾਲਰਸ਼ਿਪ ਦੇ ਕੇ, ਜਾਂ ਮੇਰਾ ਕਦੀ ਅਕਾਊਂਟ ਨੰਬਰ ਗਲਤ ਕਰ ਦੇਣਾ, ਜਾਂ ਮੈਨੂੰ 3-3 ਮਹੀਨੇ ਲਟਕਾਏ ਰੱਖਣਾ, ਪੈਸੇ ਹੀ ਨਹੀਂ ਦੇਣਾ, ਆਪਣੇ ਵਜ਼ੀਫੇ ਦੇ ਆਪਣੀ Torture, torture.
ਮਾਨਸਿਕ ਤੌਰ ਤੇ ਵੀ ਪਰੇਸ਼ਾਨ ਕਰਨਾ।
ਫਿਰ ਅਸੀਂ ਕੀ ਕੀਤਾ ਨਾ, ਛੋਟੇ ਛੋਟੇ ਸੰਵਿਧਾਨ ਨੂੰ ਬਚਾਉਣ ਲਈ ਰੈਲੀਆਂ ਕੱਢਦੇ ਸੀਗੇ। ਕਨਸਟੀਟਿਊਸ਼ਨ ਨੂੰ ਬਚਾਉਣਾ ਮਤਲਬ ਕਨਸਟੀਟਿਊਸ਼ਨ ਨੂੰ ਇੰਪਲੀਮੈਂਟ ਕਰਨਾ, ਕਿ ਜੋ ਸੰਵਿਧਾਨ ਕਹਿ ਰਿਹਾ ਉਹਨੂੰ ਇੰਪਲੀਮੈਂਟ ਕਰੋ ਸੰਵਿਧਾਨ ਤੇ ਉਹਦੇ ਲਈ ਨਾ ਅਸੀਂ ਸੜਕਾਂ ਤੇ ਧਰਨੇ ਕਰਨੇ। ਇੱਕ ਬਹੁਤ ਵੱਡਾ 2019 ਦੇ ਵਿੱਚ ਧਰਨਾ ਕੀਤਾ ਸੀਗਾ ਅਸੀਂ ਜੰਤਰ ਮੰਤਰ, ਸੰਵਿਧਾਨ ਬਚਾਓ ਰੈਲੀ ਕਿ ਸੰਵਿਧਾਨ ਨੂੰ ਇੰਪਲੀਮੈਂਟ ਕਰੋ। ਜਿਹੜੀ ਨੈਸ਼ਨਲ ਐਜੂਕੇਸ਼ਨ ਪਾਲਿਸੀ ਉਸ ਵੇਲੇ ਰੋਲਾ ਪੈ ਗਿਆ ਸੀਗਾ ਕਿ ਲਿਆਉਣ ਵਾਲੇ ਨੇ, ਉਹਦੇ ਲਈ ਅਸੀਂ ਪਹਿਲੇ ਪ੍ਰਿਪੇਅਰ ਹੋ ਕੇ ਧਰਨਾ ਕੀਤਾ। ਵਜ਼ੀਫੇ ਕਿਉਂ ਨਹੀਂ ਮਿਲਦੇ, ਉਹਦੇ ਲਈ ਧਰਨਾ ਕੀਤਾ। ਰਾਜੀਵ ਗਾਂਧੀ ਫੈਲੋਸ਼ਿਪ ਖਤਮ ਹੋਈ, ਬਹੁਤ ਸਾਰੀ ਚੀਜ਼ਾਂ ਕਲੈਕਟਿਵ ਇਸ਼ੂਜ਼ ਲੈ ਕੇ ਅਸੀਂ ਧਰਨੇ ਕੀਤੇ। ਇਹਨਾਂ ਨੇ ਕੀ ਕੀਤਾ ਕਿ ਇਹ ਸਾਰੀਆਂ ਚੀਜ਼ਾਂ ਨੂੰ, ਜਿਹੜੀ ਮੇਰੀ ਪ੍ਰਿੰਸੀਪਲ ਸੀਗੀ ਕਾਲਜ ਦੀ, ਮੈਂ ਦੌਲਤ ਰਾਮ ਕਾਲਜ ਪੜ੍ਹਾਇਆ ਜੀ, ਯੂਨੀਵਰਸਿਟੀ 'ਚ ਮੈਂ ਪੜ੍ਹੀ, ਸਾਈਕੋਲੋਜੀ 'ਚ PhD ਕੀਤੀ ਦਿੱਲੀ ਯੂਨੀਵਰਸਿਟੀ 'ਚ, ਤੇ ਉਸ ਕਾਲਜ 'ਚ ਮੈਂ ਪੜ੍ਹਾ ਰਹੀ ਸੀ। ਬਸ ਪੁੱਤ ਉੱਥੇ ਹੋ ਜਾਓ। ਜਦ ਮੈਂ ਉਸ ਕਾਲਜ 'ਚ ਪੜ੍ਹਾ ਰਹੀ ਸੀਗੀ ਤੇ ਉਸ ਕਾਲਜ ਦੀ ਪ੍ਰਿੰਸੀਪਲ ਨੂੰ ਬਰਦਾਸ਼ਤ ਨਹੀਂ ਹੋਇਆ। ਤੁਸੀਂ, ਮੈਂ 5 ਵਜੇ ਤੱਕ ਤੁਹਾਡੀ EMPLOYEE ਹਾਂ। ਵੈਸੇ ਵੀ ਸਾਡੇ ਕੀ ਹੈ, ਜੇ ਤੁਸੀਂ ਅਸਿਸਟੈਂਟ ਪ੍ਰੋਫੈਸਰ ਹੁੰਦੇ ਹੋ, ਤੁਹਾਡੀ ਡਿਊਟੀ ਦਾ ਟਾਈਮ ਹੈ, ਜਿਸ ਟਾਈਮ ਵੀ ਡਿਊਟੀ ਹੋਵੇ, ਹੈ ਨਾ, ਜਿਸ ਟਾਈਮ ਤੁਸੀਂ ਕਲਾਸ ਲੈਣੀ ਹੈ, ਉਹ 1 ਘੰਟੇ 40 ਮਿੰਟ ਦੀ ਜੋ ਵੀ ਕਲਾਸ ਹੋਈ ਲੈ ਕੇ ਤੁਸੀਂ ਬਾਹਰ, ਤੁਸੀਂ free, you are independent body. ਮੇਰੀ ਕਲਾਸ ਖਤਮ ਹੋਈ, ਮੈਂ ਬਾਹਰ ਆਈ। ਉਸ ਤੋਂ ਬਾਅਦ ਮੈਂ ਅਦਰਵਾਈਜ਼ ਇਨ my life ਆਪਣੀ ਵਿਚਾਰਧਾਰਾ ਲਈ ਕੁਝ ਵੀ ਕਰਾਂ। ਅਸੀਂ ਜੰਤਰ ਮੰਤਰ ਧਰਨਾ ਕੀਤਾ, ਉਹਦੀ ਅੱਖਾਂ 'ਚ ਆ ਗਿਆ, ਸਾਡੀ ਵੀਡੀਓ ਸ਼ੀਡੀਓ ਸੋਸ਼ਲ ਮੀਡੀਆ ਦੇ ਰਾਹੀਂ ਵਾਇਰਲ ਹੋ ਗਈ। ਉਹਨੂੰ ਲੱਗਿਆ ਕਿ ਜੇ ਮੈਂ ਇਹਨੂੰ ਸਿਸਟਮ ਵਿੱਚ ਰੱਖਤਾ ਕੁੜੀ ਨੂੰ, ਤੇ ਇਹ ਤਾਂ ਪੂਰਾ ਬਾਗੀ ਕਰ ਦੂਗੀ ਸਿਸਟਮ, ਸਾਰਿਆਂ ਦੇ ਮੂੰਹ 'ਚ ਇਹੋ ਜਿਹੀ ਜ਼ਬਾਨ ਆ ਜਾਊਗੀ, ਸਾਰੇ ਭਗਤ ਸਿੰਘ ਤੇ ਅੰਬੇਦਕਰ ਦੁਬਾਰਾ ਜਿੰਦਾ ਹੋ ਜਾਣਗੇ ਜੀ। ਉਹਨੇ ਮੈਨੂੰ ਬੜੇ ਤਰੀਕੇ ਨਾਲ ਸਿਸਟਮ 'ਚੋਂ ਕੱਢਤਾ। ਪੂਰੇ ਲਾਕਡਾਊਨ ਦੇ ਟਾਈਮ ਜਦ ਚੱਲ ਰਿਹਾ ਸੀਗਾ ਲਾਕਡਾਊਨ, ਕੋਵਿਡ ਦਾ ਪ੍ਰਹਾਰ ਸੀਗਾ, ਤਾਂ ਮੈਨੂੰ ਕੱਢਤਾ। ਐਨੀ ਹਾਊ ਮੈਂ ਲੜਾਈ ਲੜੀ, ਉਹ ਤੇ FIR ਕਰਵਾਈ। FIR ਕਰਵਾਉਣ ਤੋਂ ਬਾਅਦ ਅੱਜ ਉਹ ਤੇ ਦੋ ਦੋ ਚਾਰਜ ਸ਼ੀਟ ਜਮ੍ਹਾਂ ਹੈ। ਲਾਸਟ ਹੀਅਰਿੰਗ ਮੇਰੀ ਹੋਈ ਸੀ ਫੈਬਰੂਰੀ ਚ, ਹੁਣ ਦਸੰਬਰ ਆ ਗਿਆ, ਹੁਣ ਲੱਗੀ ਹੈ 23 ਤਰੀਕ ਨੂੰ ਹੀਅਰਿੰਗ। ਤੁਸੀਂ ਦੇਖ ਲਓ ਕਿੱਦਾਂ ਮੈਨੇਜ ਕਰਦੇ ਨੇ ਕੋਰਟ, ਦੇਖ ਰਹੇ ਹੋ, ਕੋਰਟ ਮੈਨੇਜ ਕਰਤਾ। ਮੇਰਾ ਤਿੰਨ ਵਾਰੀ ਜੱਜ ਚੇਂਜ ਹੋ ਗਿਆ, ਧਰਨਾ ਲੱਗੇ, 7 ਮਹੀਨੇ ਧਰਨਾ ਕੀਤਾ, ਕੋਰਟ ਮੈਨੇਜ ਕਰਤਾ। ਜੱਜ ਜਦ ਮੇਰਾ ਧਰਨਾ ਚੱਲ ਰਿਹਾ ਸੀ, ਇੱਕ ਜੱਜ ਚੇਂਜ, ਕਿਉਂਕਿ ਉਹ ਜੱਜ ਥੋੜਾ ਫੈਸਲਾ ਵਧੀਆ ਦਿੰਦਾ ਸੀਗਾ।
ਹੁਣ ਹਾਲਾਤ ਇਹ ਨੇ ਕਿ ਤੁਹਾਡੀ ਇਸ ਸਟੋਰੀ ਤੋਂ ਹੀ ਸਮਝ ਲਿਆ ਜਾਵੇ ਕਿ ਜਿਹੜੇ ਬੰਦੇ ਜਾਗਰੂਕ ਆ ਆਪਣੇ ਹੱਕਾਂ ਲਈ, ਉਹਨਾਂ ਦੀਆਂ ਖੱਜਲ ਖੁਆਰੀਆਂ ਮਹੀਨਿਆਂ ਸਾਲਾਂ ਬੱਧੀ ਚੱਲਦੀਆਂ, ਜਿਨ੍ਹਾਂ ਨੂੰ ਪਤਾ ਨਹੀਂ ਹੈ ਉਹਨਾਂ ਦਾ ਕੀ ਬਣਦਾ।
ਹੁਣ ਤੁਸੀਂ ਇਹੀ ਗੱਲ ਸੋਚੋ ਕਿ ਸਾਡਾ ਬੋਲਣਾ ਕਿੰਨਾ ਜ਼ਰੂਰੀ ਹੈ। ਮੇਰੀ ਨਜ਼ਰ 'ਚ ਤੁਹਾਡੀ ਸਿੱਖਿਆ, ਤੁਹਾਡੀ ਐਜੂਕੇਸ਼ਨ ਦਾ ਮਤਲਬ ਇਹ ਨਹੀਂ ਹੈ ਡਿਗਰੀਆਂ ਲੈ ਕੇ ਨੌਕਰੀਆਂ ਕਰਨ ਬਹਿ ਜਾਓ। ਸਾਡੇ ਜੇ ਬੱਚੇ ਜਿਹੜਾ ਆਪਣਾ ਸਭ ਕੁਝ ਦਾਅ ਤੇ ਲਾ ਕੇ ਸੜਕਾਂ ਤੇ ਆਉਂਦੇ ਆ ਨਾ, ਆਪਾਂ ਨੂੰ ਵੀ ਸਾਥ ਦੀ ਲੋੜ ਹੈ, ਆਪਣੀ ਕਮਿਊਨਿਟੀ ਦੀ, ਆਪਣੇ ਪੰਜਾਬ ਦੀ, ਆਪਣੇ ਸਪੋਰਟ ਦੀ ਲੋੜ ਹੈਗੀ ਹੈ ਨਾ। ਜਦ ਆਪਾਂ ਨੂੰ ਪਤਾ ਆਪਣਾ ਦੁਸ਼ਮਣ ਸਾਹਮਣੇ ਕੌਣ ਆ, ਉਹ ਲੋਕ ਜਿਨ੍ਹਾਂ ਦੇ ਹੱਕ ਅਧਿਕਾਰ ਦੇ ਬਾਰੇ ਉਹਨਾਂ ਨੂੰ ਪਤਾ ਹੀ ਨਹੀਂ ਹੈ, ਜਿਨ੍ਹਾਂ ਨੂੰ ਇਹ ਨਹੀਂ ਪਤਾ ਕਿ ਸੰਵਿਧਾਨ ਦੀ ਤਾਕਤ ਕੀ ਹੈ, ਉਹਦੇ ਅੰਦਰ ਤੁਹਾਡੇ ਲਈ ਕੀ ਲਿਖਿਆ ਹੈਗਾ। ਆਪਣਾ ਸਿੱਖ ਧਰਮ ਐਸਾ ਧਰਮ ਹੈ ਜਿਹਨੂੰ ਸਪੈਸ਼ਲ ਪ੍ਰੋਵੀਜ਼ਨ ਹੈਗਾ, ਜਿਹਨੂੰ ਸਪੈਸ਼ਲ ਪ੍ਰੋਵੀਜ਼ਨ ਹੈਗਾ ਸ਼ਸਤਰ ਧਾਰਨ ਕਰਨ ਦਾ ਵੀ, ਉਹ ਵੀ ਤਾਂ ਡਾਕਟਰ ਅੰਬੇਡਕਰ ਨੇ ਦਿੱਤਾ ਨਾ, ਉਹ ਵੀ ਤਾਂ ਸੰਵਿਧਾਨ ਦੇ ਅੰਦਰ ਹੀ ਲਿਖਿਆ ਨਾ। ਸੋ ਵੀ ਨੀਡ ਇਹੋ ਜਿਹਾ ਸੰਵਿਧਾਨ, ਇਹੋ ਜਿਹਾ ਢਾਂਚਾ ਆਪਾਂ ਨੂੰ ਸੇਵ ਕਰਕੇ ਰੱਖਣਾ ਪੈਣਾ ਤਾਂ ਕਿ ਅਸੀਂ ਆਜ਼ਾਦੀ ਨਾਲ ਸਰ ਉਠਾ ਕੇ ਚੱਲ ਸਕੀਏ। ਹੁਣ ਸਿਸਟਮ ਇਹ ਕੀ ਹੈ ਕਿ ਜਿਹੜੇ ਲੋਕਾਂ ਨੂੰ ਨਹੀਂ ਪਤਾ, ਉਹਨਾਂ ਤੋਂ ਵਿਚਾਰਿਆਂ ਨੂੰ ਸੰਵਿਧਾਨ ਦੇ ਬਾਰੇ ਪਤਾ ਹੀ ਨਹੀਂ ਕੀ ਲਿਖਿਆ, ਉਹਨਾਂ ਨੂੰ ਤੁਸੀਂ ਕੁਝ ਵੀ ਸਿਖਾ ਦੋਗੇ, ਉਹਨਾਂ ਨੇ ਉਹ ਚੀਜ਼ ਮੰਨ ਲੈਣੀ ਹੈ। ਬਟ ਸਾਡੇ ਜੇ ਲੋਕ ਜਦ ਤੱਕ ਹੈਗੇ ਆ ਸੜਕਾਂ ਤੇ, ਮੇਕ ਸ਼ੋਰ ਸੰਦੀਪ ਜੀ, ਅਸੀਂ ਸੜਕਾਂ ਕਦੀ ਵੀ ਸੁੰਨਸਾਨ ਨਹੀਂ ਰਹਿਣ ਦੇਣੀਆਂ, ਕਿਉਂਕਿ ਜੇ ਸੜਕਾਂ, ਜੇ ਵਿਰੋਧ ਖਤਮ ਹੋ ਗਿਆ ਨਾ, ਤੇ ਫਿਰ ਸਰਕਾਰਾਂ ਇਹੋ ਜਿਹੀਆਂ ਅਵਾਰਾ ਹੋ ਜਾਣੀਆਂ। ਫਿਰ ਅਮਿਤ ਸ਼ਾਹ ਵਰਗੇ ਹੋਰ, ਇੱਕ ਅਮਿਤ ਸ਼ਾਹ ਜਾਊਗਾ, ਦੂਜਾ ਅਮਿਤ ਸ਼ਾਹ ਪੈਦਾ ਹੋਊਗਾ, ਤੀਜਾ ਅਮਿਤ ਸ਼ਾਹ ਪੈਦਾ ਹੋਊਗਾ, ਤੇ ਇਦਾਂ ਹੀ ਸਭ ਕੁਝ ਖਤਮ ਹੋ ਜਾਊਗਾ। ਇਹੀ ਸੇਮ, ਕਿਉਂਕਿ ਡੈਮੋਕ੍ਰੇਸੀ the and ਕੀ ਹੈ? Democracy the and one nation one election ਹੈਗਾ ਜੋ ਕਰ ਰਹੇ ਨੇ।
Democracy, that's alarming situation. ਤੁਸੀਂ ਕਿੱਥੇ ਲੈ ਕੇ ਜਾ ਰਹੇ ਹੋ ਭਾਰਤ ਨੂੰ? ਤੁਸੀਂ ਭਾਰਤ ਨੂੰ ਇੱਥੇ ਲੈ ਕੇ ਜਾ ਰਹੇ ਹੋ ਕਿ ਵਨ ਨੇਸ਼ਨ ਇਲੈਕਸ਼ਨ ਲੈ ਕੇ ਆਓ। ਗਰੀਬਾਂ ਨੂੰ ਤੇ ਨਹੀਂ ਪਤਾ ਨਾ। ਹੁਣ ਪੰਜਾਬ ਦੇ ਪਿੰਡ ਚਲ ਜਾਓ, ਉਹਨੇ ਕਹਿੰਦਾ ਬਾਬਾ ਸਾਨੂੰ ਕੀ ਹੈ, ਆਪਾਂ ਕੋਲ ਤਾਂ ਖਾਣ ਨੂੰ ਖਾਣਾ ਹੀ ਨਹੀਂ ਹੈਗਾ। ਸਾਡਾ
ਉਹਨਾਂ ਨੂੰ ਤਾਂ ਸਗੋਂ ਗੱਲ ਹੀ ਇਹ ਜਚਾ ਦਿੱਤੀ ਗਈ ਕਿ ਸਗੋਂ ਇਹ ਤੇ ਖਰਚੇ ਬੜੇ ਬਚ ਜਾਣੇ ਆ, ਅਫਸਰਸ਼ਾਹੀ ਹੈ ਜਿਹੜੀ ਕੰਮ ਤੇ ਤੁਹਾਡੇ ਲੱਗ ਜੂਗੀ, ਜਿਹੜੀ ਇਲੈਕਸ਼ਨਾਂ 'ਚ ਬਿਜ਼ੀ ਰਹਿੰਦੀ ਹੈ। ਇੰਨੀਆਂ ਦੋ ਤਿੰਨ ਗੱਲਾਂ ਨਾਲ ਹੀ ਸਮਝਾਇਆ ਜਾ ਰਿਹਾ ਕਿ ਇਹ ਬੜਾ ਫਾਇਦੇਮੰਦ ਹੈ।
ਇਹ ਨਹੀਂ ਸਮਝਾਇਆ ਜਾਊਗਾ ਕਿ ਵਨ ਨੇਸ਼ਨ ਵਨ ਇਲੈਕਸ਼ਨ ਹੋ ਗਿਆ ਤੇ 5 ਸਾਲ ਵਿੱਚ ਜਦ ਇੱਕ ਵਾਰੀ ਇਲੈਕਸ਼ਨ ਹੋ ਗਈ, ਸਰਕਾਰ ਦਾ ਡਰ ਖਤਮ ਹੋ ਗਿਆ। ਅੱਜ ਇਲੈਕਸ਼ਨ ਜਿਹੜੀ 6-6 ਮਹੀਨੇ ਤੇ ਹੁੰਦੀ ਹੈ ਨਾ, ਸਰਕਾਰ ਨੂੰ ਡਰ ਰਹਿੰਦਾ ਹੈ ਕਿ ਯਾਰ 6 ਮਹੀਨੇ ਬਾਅਦ ਉਸ ਥਾਂ ਤੇ ਇਲੈਕਸ਼ਨ ਹੈ, ਜਾਂ 6 ਮਹੀਨੇ ਬਾਅਦ ਕਰਨਾਟਕਾ ਇਲੈਕਸ਼ਨ ਹੈ, ਜਾਂ ਜੰਮੂ ਕਸ਼ਮੀਰ ਇਲੈਕਸ਼ਨ ਹੈ, ਜਾਂ ਪੰਜਾਬ ਇਲੈਕਸ਼ਨ ਹੈ 7-8 ਮਹੀਨੇ ਬਾਅਦ, ਤੇ ਸਰਕਾਰ ਨੂੰ ਇੱਕ ਡਰ ਰਹਿੰਦਾ ਕਿ ਯਾਰ ਕੁਝ ਪ੍ਰੈਜ਼ੈਂਟ ਕਰਨਾ ਨਾ, ਲੋਕਾਂ ਨੂੰ ਕੁਝ ਬੋਲਣਾ। ਅਸੀਂ ਕੰਮ ਤਾਂ ਕੀਤਾ ਨਹੀਂ, ਨਾ ਸਿੱਖਿਆ ਦਿੱਤੀ, ਨਾ ਰੋਜ਼ਗਾਰ ਦਿੱਤਾ, ਬੇਰੋਜ਼ਗਾਰੀ ਵੱਧ ਗਈ, ਨਾ ਸਰਕਾਰੀ ਸੰਸਥਾਵਾਂ ਸਾਰੀਆਂ ਵੇਚਤੀਆਂ, ਤੇ ਡਰ ਤੇ ਰਹਿੰਦਾ ਨਾ। ਵਨ ਨੇਸ਼ਨ ਵਨ ਇਲੈਕਸ਼ਨ ਹੋ ਗਿਆ, 5 ਸਾਲ ਲਈ ਕੋਈ ਸਵਾਲ ਕੋਈ ਜਵਾਬ ਆਪਾਂ ਨੂੰ ਕਰ ਸਕਦਾ, ਪੂਰਾ ਦੇਸ਼ ਵੇਚ ਦਾਂਗੇ, ਪੂਰੀ ਡਿਕਟੇਟਰਸ਼ਿਪ ਆ ਜਾਊਗੀ, ਸਾਨੂੰ ਕੋਈ ਅਸੀਂ ਰਾਜੇ ਅਸੀਂ ਸ਼ਾਸਕ, ਕੋਈ ਪੁੱਛ ਨਹੀਂ ਸਕਦਾ। ਗਰੀਬ ਮਰ ਰਿਹਾ, ਭੈਣ ਬੇਟੀ ਦਾ ਰੇਪ ਹੋ ਰਿਹਾ, ਬੀਬੀਆਂ ਮਾਰੀਆਂ ਜਾ ਰਹੀਆਂ, ਬੱਚਿਆਂ ਦਾ ਰੇਪ ਹੋ ਰਿਹਾ, ਕੋਈ ਪੁੱਛਣ ਵਾਲਾ ਨਹੀਂ, ਕੋਈ ਸਰਕਾਰ ਨੂੰ ਉਂਗਲ ਨਹੀਂ ਕਰ ਸਕਦਾ, ਉਂਗਲ ਕਰਕੇ ਪੁੱਛ ਨਹੀਂ ਸਕਦਾ, ਕੋਈ ਸਕੀਮ ਇੰਪਲੀਮੈਂਟ ਨਹੀਂ ਹੋ ਰਹੀ 5 ਸਾਲ ਤੱਕ, ਤੁਸੀਂ ਪੁੱਛ ਨਹੀਂ ਸਕਦੇ। 5 ਸਾਲ ਤੱਕ ਉਹ ਝੋਲਾ ਚੁੱਕ ਕੇ ਆਪਣਾ ਬਾਹਰ ਵੇਚ ਬੂਚ ਕੇ ਸਭ ਕੁਝ ਚੱਲਦਾ ਬਣੂਗਾ ਤੇ ਭਾਰਤ ਚ ਆ ਕੇ ਕੋਈ ਹੋਰ ਰਾਜ ਕਰ ਲੂਗਾ। Do you think this bill should be implemented? Do you think it is not? ਇਹੋ ਜਿਹੀਆਂ ਚੀਜ਼ਾਂ ਕਰਕੇ ਸੰਵਿਧਾਨ ਖਤਮ ਕਰਨਾ, which means ਇਹੋ ਜਿਹੀਆਂ ਸਟ੍ਰੈਟਜੀਜ਼ ਪਾਲਿਸੀਜ਼ ਲੈ ਕੇ ਆਉਣਾ, ਇਹਨੂੰ ਕਹਿੰਦੇ ਸੰਵਿਧਾਨ ਖਤਮ ਕਰਨਾ। I am sorry, ਜਿਹੜੇ ਦਲਾਲ ਗਰੀਬ ਸਮਾਜ ਤੋਂ, OBC backward ਸਮਾਜ ਤੋਂ, ਦਲਿਤ ਸਮਾਜ ਤੋਂ, ਮਿਨੋਰਟੀ ਸਮਾਜ ਤੋਂ ਉੱਥੇ ਬੈਠੇ ਨੇ ਸੰਸਦ ਦੇ ਵਿੱਚ, ਭਾਜਪਾ ਦੇ ਵਿੱਚ, ਤੁਹਾਡੇ ਸਭ ਤੋਂ ਵੱਡੇ ਦੁਸ਼ਮਣ ਹੈ ਜੋ ਇਸ ਬਿੱਲ ਨੂੰ ਸਪੋਰਟ ਕਰਦੇ ਨੇ, ਜੋ EVM ਨੂੰ ਸਪੋਰਟ ਕਰਦੇ ਨੇ, ਜੋ ਅੱਜ ਅਮਿਤ ਸ਼ਾਹ ਦੇ ਸਾਹਮਣੇ ਇੱਕ ਆਵਾਜ਼ ਬਣ ਕੇ ਨਹੀਂ ਖੜੇ ਕਿ ਤੇਰੇ ਤੋਂ ਬਾਬਾ ਸਾਹਿਬ ਦਾ ਅਪਮਾਨ ਬਰਦਾਸ਼ਤ ਨਹੀਂ ਕੀਤਾ ਜਾਊਗਾ। ਉਸ ਗਰੀਬ ਤੋਂ ਪੁੱਛੋ ਜਿਹਦਾ ਮਾਂ ਪਿਓ ਸਦੀਆਂ ਚੋਂ ਸੀਵਰ ਦੇ ਅੰਦਰ ਉਤਰ ਰਹੇ ਨੇ, ਮੈਲਾ ਢੋ ਰਹੇ ਨੇ, ਗੰਦਗੀ, ਕੂੜਾ, ਲੈਟਰਿਨਾਂ ਸਾਫ਼ ਕਰ ਰਹੇ ਨੇ ਲੋਕਾਂ ਦੀਆਂ, ਉਹਨੂੰ ਜਦ ਓਪਰਚੁਨਿਟੀ ਮਿਲੀ ਪੜ੍ਹਨ ਲਿਖਣ ਦੀ, ਅੱਗੇ ਵਧਣ ਦੀ, ਉਹਨੂੰ ਪੁੱਛੋ ਉਹਦੇ ਲਈ ਅੰਬੇਦਕਰ ਕੀ ਆ, ਉਹਨੂੰ ਪੁੱਛੋ ਉਹ ਸੰਵਿਧਾਨ ਉਹਦੇ ਲਈ ਕੀ ਵੈਲਿਊ ਰੱਖਦਾ ਹੈਗਾ। ਅੱਜ ਜੋ ਤੁਸੀਂ ਸਟੇਟਮੈਂਟ ਦੇ ਰਹੇ ਹੋ, ਅਮਿਤ ਸ਼ਾਹ ਦੀ ਸਟੇਟਮੈਂਟ ਮੈਨੂੰ ਜਦ ਵੀ ਸੁਣਦੀ ਆ ਨਾ ਮੈਂ ਕਿ ਅੰਬੇਦਕਰ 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 ਇੱਕ ਫੈਸ਼ਨ ਬਣ ਗਿਆ ਕਿ ਰੱਬ ਦਾ ਨਾਂ ਲਓ, ਤੂੰ ਸਾਨੂੰ ਨਾ ਦੱਸ ਜਿੰਨੇ ਰਾਮ ਦੇ ਨਾਂ ਤੇ ਮਾਰਕੀਟਿੰਗ ਕੀਤੀ, ਜਿਹਨੇ ਭਗਵਾਨ ਰਾਮ ਨੂੰ ਕਿੱਥੇ ਰੱਖਣਾ ਸੀਗਾ, ਤੇ ਸਰਕਾਰਾਂ ਕਹਿੰਦੀਆਂ ਕਿ ਜੋ ਰਾਮ ਕੋ ਲਾਏ ਥੇ ਹਮ ਉਨਕੋ ਲਾਏਂਗੇ। ਇਹ ਨਾ ਸਾਨੂੰ ਦੱਸਣ ਕਿ ਜਿਨ੍ਹਾਂ ਨੇ ਪੂਰਾ ਰੱਬ ਦਾ ਨਾਂ ਪੂਰਾ ਪੋਲਿਟਿਸਾਈਜ਼ ਕਰਤਾ, ਪੂਰੀ ਮਾਰਕੀਟਿੰਗ ਕਰਤੀ ਰੱਬ ਦੇ ਨਾਂ ਤੇ, ਰਾਮ ਮੰਦਿਰ ਦੇ ਨਾਂ ਤੇ ਦੁਬਾਰਾ ਸਰਕਾਰ ਵਿੱਚ ਆਉਣ ਲਈ। ਹੁਣ ਅਮਿਤ ਸ਼ਾਹ ਔਰ ਭਾਜਪਾ ਸਰਕਾਰ ਨੂੰ ਚੁਣੌਤੀ ਇਹ ਆ, ਜਿਹੜੇ ਕਹਿੰਦੇ ਸੀ ਨਾ ਪਿਛਲੇ ਚੁਣਾਵ 'ਚ ਕਿ ਇਹਨਾਂ ਦੇ ਨੇਤਾ ਕਹਿੰਦੇ ਸੀਗੇ, ਦੇਖੋ ਸੰਵਿਧਾਨ ਦੀ ਹੱਤਿਆ, ਕਿ 400 ਪਾਰ ਲਾਏਂਗੇ ਤਾਂ ਸੰਵਿਧਾਨ ਬਦਲਾ ਜਾਏਗਾ, ਸੰਵਿਧਾਨ ਕੋ ਬਦਲ ਦੇਂਗੇ। ਇਹਨਾਂ ਦੀ ਸਰਕਾਰਾਂ ਦੇ ਮੰਤਰੀ ਕਹਿੰਦੇ ਸੀਗੇ ਕਿ 400 ਪਾਰ ਇਸ ਵਾਰੀ ਆਏਂਗੇ ਤਾਂ ਸੰਵਿਧਾਨ ਬਦਲ ਦੇਂਗੇ, ਹਰ ਚੀਜ਼ ਸੰਵਿਧਾਨ ਦੇ ਖਿਲਾਫ। ਇਹਨਾਂ ਦੇ ਨੇਤਾ ਕਹਿੰਦੇ ਸੀਗੇ ਕਿ ਇਹ ਜਿਹੜੀਆਂ ਜਿੰਨੀਆਂ ਵੀ ਸੰਵਿਧਾਨ ਦੀਆਂ ਜੋ ਆਪਣਾ ਤੁਸੀਂ ਸੰਵਿਧਾਨ ਦੀ ਔਰ ਅੰਬੇਦਕਰ ਦੀ ਨਾ ਅਨੁਆਈਆਂ, ਜਿਹੜੇ ਅੰਬੇਦਕਰ ਦੇ ਬੱਚੇ ਜੋ ਸੜਕਾਂ ਤੇ ਅੱਜ ਜੈ ਭੀਮ ਹੁੰਦਾ, ਜੈ ਭੀਮ ਕੋਈ ਉਹ ਨਾਰਾ ਨਹੀਂ ਹੈਗਾ ਕਿ ਜੇ ਤੁਸੀਂ ਰਿਲੀਜੀਅਸ ਨਾਰਾ ਲਾ ਰਹੇ ਹੋ, ਜੈ ਭੀਮ ਹਰ ਇੱਕ ਬੰਦੇ ਲਈ ਨਾਰਾ ਹੈ। ਉਹਨਾਂ ਦੀ ਵਜ੍ਹਾ ਨਾਲ ਜਦ ਲੋਕਾਂ ਦੇ ਵਿੱਚ ਜਾਗਰੂਕਤਾ ਵਧੀ, ਜਦ ਸੰਵਿਧਾਨ ਨੂੰ ਇਹਨਾਂ ਨੇ ਖਤਮ ਕਰਨ ਦੀ ਪੂਰੀ ਕੋਸ਼ਿਸ਼ ਕੀਤੀ, ਸਟ੍ਰੈਟੇਜਾਈਜ਼ ਕੀਤਾ, ਤੇ ਹਾਲਤ ਦੇਖ ਲਓ, ਪਿਛਲੇ ਚੋਣ 'ਚ 250 ਤੇ ਸਿਮਟ ਕੇ ਰਹਿ ਗਏ। ਜੇ ਗਠਬੰਧਨ ਗੱਠ ਜੋੜ ਨਹੀਂ ਹੁੰਦਾ, ਸੀਟਾਂ ਨਹੀਂ ਮਿਲਦੀਆਂ, ਤੇ ਇਹਨਾਂ ਨੂੰ ਇਹਨਾਂ ਦੀ ਔਕਾਤ ਸਮਝ ਆ ਗਈ ਸੀ। ਤਾਂ ਅੱਜ ਅਮਿਤ ਸ਼ਾਹ ਦੇ ਬਿਆਨ, ਅਮਿਤ ਸ਼ਾਹ ਨੂੰ ਜਾਂ ਭਾਜਪਾ ਨੂੰ ਇਹ ਚੀਜ਼ ਸਮਝ ਆ ਜਾਣੀ ਚਾਹੀਦੀ ਕਿ ਅੰਬੇਦਕਰ ਨਾ ਇਹ ਬਹੁਤ ਇੰਪੋਰਟੈਂਟ ਗੱਲ ਆ, ਬੰਦਾ ਨਹੀਂ ਆ। ਅੰਬੇਦਕਰ ਕੋਈ ਇਹ ਚੀਜ਼ ਨਹੀਂ ਹੈ ਕਿ ਤੁਸੀਂ ਕਹਿ ਦੋਗੇ ਕਿ ਅੰਬੇਦਕਰ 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 ਕਰ ਲਿਆ। ਅੰਬੇਦਕਰ ਨਾ ਇੱਕ ਐਨਰਜੀ ਆ, ਅੰਬੇਦਕਰ ਜ਼ਿੰਦਗੀ ਜੀਣ ਦਾ ਇੱਕ ਢੰਗ ਆ, ਅੰਬੇਦਕਰ ਵਿਚਾਰਧਾਰਾ। ਆਇਨਸਟਾਈਨ ਨੇ ਕਿਹਾ ਸੀਗਾ ਐਨਰਜੀ ਦੇ ਬਾਰੇ, ਕਿਹਾ ਸੀਗਾ ਕਿ energy can not be created and can not be destroyed. Energy ਕੀ ਹੈ? ਤੁਸੀਂ ਹੁਣ ਬੈਠੇ ਹੋ ਨਾ, ਤੁਹਾਡੇ ਆਲੇ ਦੁਆਲੇ ਨਾ ਇੱਕ ਐਨਰਜੀ ਆ, ਤੇ ਇਹ ਐਨਰਜੀ ਨੂੰ ਤੁਸੀਂ ਖਤਮ ਨਹੀਂ ਕਰ ਸਕਦੇ, ਨਾ ਕ੍ਰੀਏਟ ਕਰ ਸਕਦੇ। ਉਹਨੇ ਉਹੀ ਕਿਹਾ। ਔਰ ਅੱਜ ਤੁਸੀਂ ਅੰਬੇਦਕਰ ਨੂੰ ਨਾ ਉੱਥੇ ਖੜਾ ਕਰਕੇ ਦੇਖ ਲਓ, ਅਸੀਂ ਮਰ ਜਾਣਾ, ਅਸੀਂ ਖਤਮ ਹੋ ਜਾਣਾ, ਸਾਡੀ ਆਉਣ ਵਾਲੀ ਜਨਰੇਸ਼ਨ ਵੀ ਅੰਬੇਦਕਰ ਨੂੰ ਇਦਾਂ ਹੀ ਪਿਆਰ ਕਰਨਗੇ, ਅੰਬੇਦਕਰ ਨੂੰ ਇਦਾਂ ਹੀ ਮੰਨਣਗੀਆਂ। ਔਰ ਅੰਬੇਦਕਰ ਉਹੀ ਐਨਰਜੀ, ਉਹ ਵਿਚਾਰਧਾਰਾ ਹੈ ਜੋ ਮੇਰੇ ਅੰਦਰ ਹੈ, ਜੋ ਸਮਾਨਤਾ, ਇਕੁਐਲਿਟੀ, ਭਾਈਚਾਰਾ ਵਧਣ ਦੀ ਗੱਲ ਕਰਦੀ ਹੈ, ਤਰੱਕੀ ਦੀ ਗੱਲ ਕਰਦੀ ਹੈ।
ਜਿਹੜੀਆਂ ਆਪਾਂ ਗੱਲਾਂ ਕਰ ਰਹੇ ਹਾਂ ਇਹ ਠੀਕ ਹੈ ਕਿ ਜਿਹੜਾ ਹੁਣ ਵੀ ਗੱਲ ਹੋ ਰਹੀ ਹੈ ਵੀ ਇੱਕ ਆਪੋਜੀਸ਼ਨ ਦਾ ਰੋਲ ਹੈ, ਪਰ ਭਾਰਤ ਪੱਧਰ ਦੇ ਉੱਤੇ ਜਿਸ ਤਰ੍ਹਾਂ ਦੇ ਹਮਲੇ ਹੋ ਰਹੇ ਆ, ਜਿਸ ਤਰ੍ਹਾਂ ਦੀ ਸੋਚ ਦੇ ਨਾਲ ਟਾਰਗੇਟ ਕੀਤੇ ਜਾ ਰਹੇ ਆ ਕੁਝ ਲੋਕ, ਘੱਟ ਗਿਣਤੀਆਂ ਦੇ ਹਾਸ਼ੀਏ ਤੇ ਧੱਕੇ ਗਏ ਲੋਕ, ਆਪੋਜੀਸ਼ਨ ਦਾ ਸਟਰੋਂਗ ਰੋਲ ਨਜ਼ਰ ਆ ਰਿਹਾ ਤੁਹਾਨੂੰ?
ਦੇਖੋ, ਆਪੋਜੀਸ਼ਨ ਦਾ ਸਟਰੋਂਗ ਰੋਲ ਕੀ ਕਹਿ ਸਕਦੇ ਹੋ ਨਾ, ਨਜ਼ਰ ਆ ਰਿਹਾ, ਲੇਕਿਨ ਆਪੋਜੀਸ਼ਨ ਖਾਲੀ ਨਾ ਗੱਲਾਂ ਕਰਨ ਲਈ ਨਹੀਂ ਆ। ਆਪੋਜੀਸ਼ਨ ਨੂੰ ਸੜਕਾਂ ਤੇ ਆਉਣਾ ਪੈਣਾ। ਉਹ ਖਾਲੀ ਇੱਕ ਦਿਨ ਜੇ ਕਿਸੇ ਨੇ ਕੁਝ ਕਹਿਤਾ, ਅੱਜ ਅੰਬੇਦਕਰ ਸਾਹਿਬ ਦੇ ਬਾਰੇ ਕਹਿਤਾ, ਤਾਂ ਤੁਸੀਂ ਸੜਕਾਂ ਤੇ ਆ ਗਏ। ਇਦਾਂ ਤਾਂ ਤੁਸੀਂ ਆਪੋਜੀਸ਼ਨ ਨੇ ਘੱਟ ਕੀਤਾ ਆਪਣੇ ਟਾਈਮ ਤੇ? ਆਪੋਜੀਸ਼ਨ ਨੇ ਕਿਵੇਂ ਅੰਬੇਦਕਰ ਨੂੰ, ਅੰਬੇਦਕਰ ਦਾ ਜਦ ਅੰਬੇਦਕਰ ਸਾਹਿਬ ਪੂਰੇ ਹੋਏ ਸੀਗੇ, 50 ਸਾਲ ਬਾਅਦ ਜਾ ਕੇ ਤੁਸੀਂ ਅੰਬੇਦਕਰ ਨੂੰ ਭਾਰਤ ਰਤਨ ਦੇ ਨਾਲ ਨਵਾਜਿਆ। ਇੱਕ ਵੀ ਸਟ੍ਰੈਟਜੀ ਜੋ ਅੱਜ ਆਪੋਜੀਸ਼ਨ ਦੇ ਵਿੱਚ ਬੈਠੀ ਹੈ, ਸਭ ਤੋਂ ਵੱਡੀ ਆਪੋਜੀਸ਼ਨ ਪਾਰਟੀ ਹੈ, ਉਹਨਾਂ ਨਾਲ ਵੀ ਮੇਰਾ ਸਵਾਲ ਹੈਗਾ ਕਿ ਕਿੰਨਾ ਕੁ ਤੁਸੀਂ ਅੰਬੇਦਕਰ ਨੂੰ ਸਨਮਾਨ ਦਿੱਤਾ, ਕਿੰਨਾ ਕੁ ਤੁਸੀਂ ਅੰਬੇਦਕਰ ਦੀ ਮੰਨਿਆ? ਅੰਬੇਦਕਰ ਨੂੰ ਮੰਨਣਾ ਸਿੰਪਲੀ ਅੰਬੇਦਕਰ ਦੀ ਕਈ ਗੱਲਾਂ ਨੂੰ ਇੰਪਲੀਮੈਂਟ ਕਰਨਾ ਹੈਗਾ। ਅੱਜ ਰਾਜਨੀਤੀਕਰਨ ਕਰਨਾ ਬੰਦ ਕਰ ਦਿਓ। ਹਾਂ, ਤੁਸੀਂ ਬਾਬਾ ਸਾਹਿਬ ਦਾ ਨਾਂ ਲਓ, ਕਿਉਂਕਿ ਸਾਡੇ ਜੇ ਲੋਕੀ ਨਾ ਜਿਹੜੇ ਸੜਕਾਂ ਤੇ ਸੰਘਰਸ਼ ਕਰਦੇ ਨਾ, ਉਹਨਾਂ ਨੇ ਅੰਬੇਡਕਰ ਨੂੰ ਜਿੰਦਾ ਰੱਖਿਆ, and I feel very proud. ਜਦ ਅਸੀਂ ਜੈ ਭੀਮ ਕਰਕੇ ਉਲਗੁਲਾਨ ਕਰਦੇ ਆ ਨਾ, ਜਦ ਅਸੀਂ ਇਨਕਲਾਬ ਜਿੰਦਾਬਾਦ ਕਹਿੰਦੇ ਆ ਨਾ, ਤਾਂ ਸਰਕਾਰਾਂ ਡਰਦੀਆਂ ਨੇ, ਸਰਕਾਰਾਂ ਦੇ ਕੰਨ ਖੜੇ ਹੋ ਜਾਂਦੇ, ਕੌਣ ਕੌਣ ਆ ਗਿਆ ਦੁਬਾਰਾ। ਉਹਨਾਂ ਨੂੰ ਡਰ ਲੱਗਦਾ ਕਿ ਅੰਬੇਡਕਰ ਕਿੱਥੋਂ ਆ ਗਏ, ਭਗਤ ਸਿੰਘ ਕਿੱਥੋਂ ਆ ਗਏ। ਉਹਨਾਂ ਨੂੰ ਡਰ ਲੱਗਦਾ ਕਿ ਇਹ ਸਾਰੇ ਆਜ਼ਾਦ ਕਿੱਥੋਂ ਆ ਗਿਆ। ਉਹਨਾਂ ਨੂੰ ਡਰ ਲੱਗਦਾ ਹੈ ਦੇਖ ਕੇ। ਇਸ ਕਰਕੇ ਜੋ ਰਾਜਨੀਤਿਕਰਨ ਕਰਨਾ, ਸਿਰਫ ਆਪੋਜੀਸ਼ਨ ਨੂੰ ਵੀ ਮੇਰੀ ਇਹੀ ਕਹਿਣਾ ਹੈਗਾ ਕਿ ਸਿਰਫ ਮੁੱਦਿਆਂ ਤੇ, ਸਿਰਫ ਜਿਹੜੇ ਅੰਬੇਡਕਰ ਦੇ ਬੱਚਿਆਂ ਨੂੰ ਜਦ ਨਾਲ ਨਾਲ ਜਦ ਵਿਚਾਰੇ ਗਰੀਬ ਸਮਾਜ ਦਾ ਕੋਈ ਤਬਕਾ ਹੈਗਾ, ਹੈ ਨਾ, ਜਿੱਦਾਂ ਹੁਣ ਸਾਡੇ ਹਾਥਰਸ ਚੱਲ ਜਾਓ, ਤੁਸੀਂ ਦੇਖਿਆ ਹੋਣਾ ਇੱਕ ਵੱਡਾ ਵੱਡਾ ਰੇਪ ਹੋਇਆ ਇੱਕ ਵਾਲਮੀਕੀ ਬੱਚੀ ਦਾ। ਉੱਥੇ ਤੁਸੀਂ ਦੇਖੋ ਕਿ ਅੱਜ ਚਾਰ ਆਰੋਪੀ ਬਾਹਰ ਨੇ, ਉਦੋਂ ਤੁਹਾਡਾ ਅੰਬੇਦਕਰ ਦਾ ਪਿਆਰ ਨਹੀਂ ਜਾਗਦਾ ਤੁਹਾਡਾ? ਉਦੋਂ ਤੁਸੀਂ ਸੁਪਰੀਮ ਕੋਰਟ ਜਾਂ ਤੁਸੀਂ ਕਿਉਂ ਨਹੀਂ, ਇਸ ਦੇਸ਼ ਵਿੱਚ ਨਾ ਸੰਵਿਧਾਨ ਦੇ ਰਾਹੀਂ ਜਨਤਾ ਸਭ ਤੋਂ ਸੁਪਰੀਮ ਆ, ਸੁਪਰੀਮ ਕੋਰਟ ਵੀ ਜਨਤਾ ਦਾ ਅਧੀਨ ਆ, ਤੇ ਤੁਹਾਨੂੰ ਯਾਦ ਨਹੀਂ ਆਉਂਦਾ ਕਿ ਉਹਨੂੰ ਇਨਸਾਫ ਦੇਣਾ? ਉੱਥੇ ਪੋਲੀਟੀਕਲ ਟੂਰ ਕਰਨ ਲਈ ਹਰ ਪਾਰਟੀ ਜਾਂਦੀ ਆ, ਹਰ ਪਾਰਟੀ ਦਾ ਵੱਡਾ ਵੱਡਾ ਨੇਤਾ ਪਹੁੰਚ ਜਾਂਦਾ, ਕਿਉਂਕਿ ਅੱਜ ਹਾਈਲਾਈਟ ਮਿਲੂਗੀ, ਦਲਿਤ ਦੀ ਬੱਚੀ ਮਰ ਗਈ, ਦਲਿਤ ਦੇ ਬੱਚਿਆਂ ਨਾਲ ਰੇਪ ਹੋ ਗਿਆ, ਆਈਆਈਟੀ 'ਚ ਕਿਸੇ ਨੇ ਸੁਸਾਈਡ ਕਰ ਲਈ, ਦਲਿਤ ਦੇ ਬੱਚੇ ਨੇ, ਗਰੀਬ ਦੇ ਬੱਚੇ ਨੇ ਧੱਕਾ ਹੋ ਗਿਆ, ਜਾਂ ਅੱਜ ਕਿਸੇ ਸਿੱਖ ਪਰਿਵਾਰ ਦੇ ਬੱਚੇ ਨੂੰ ਮਾਰਤਾ, ਜਾਂ ਅੱਜ ਇਹ ਹੋ ਗਿਆ, ਜਾਂ ਚੜ੍ਹਾਈ ਹੋ ਗਈ। ਇਦਾਂ ਕਰਕੇ ਤੁਸੀਂ ਸਾਡੇ ਕੋਲੇ ਆਓਗੇ। ਬਟ ਤੁਹਾਨੂੰ 24/7 ਜਿਹੜੀ ਸਰਕਾਰ ਹੈਗੀ ਉਹਨੂੰ ਘੇਰਨਾ ਪੈਣਾ, ਉਹਦੇ ਲਈ ਸੰਘਰਸ਼ ਕਰਕੇ ਜੇ ਗਲਤ ਕਰ ਰਹੀ ਹੈ ਸੜਕਾਂ ਤੇ ਆਉਣਾ ਪੈਣਾ। ਸੰਵਿਧਾਨ ਖਾਲੀ ਰੌਲਾ ਪਾ ਕੇ ਨਹੀਂ ਬਚੂਗਾ। ਸੋ ਮੇਰਾ ਇਹੀ ਕਹਿਣਾ ਹੈਗਾ ਤੁਹਾਡੇ ਚੈਨਲ ਦੇ ਰਾਹੀਂ ਵੀ, ਕਿਉਂਕਿ ਅਸੀਂ ਜਿੰਦਾ, ਅਸੀਂ ਅੰਬੇਦਕਰ ਨੂੰ ਔਰ ਅੰਬੇਦਕਰ ਦੇ ਸਿਧਾਂਤਾਂ ਨੂੰ, ਦਿੱਤੇ ਸੰਵਿਧਾਨ ਨੂੰ ਹਮੇਸ਼ਾ ਜਿੰਦਾ ਰੱਖਾਂਗੇ ਸੜਕਾਂ ਤੇ, ਹਮੇਸ਼ਾ ਜੈ ਭੀਮ ਦੇ ਨਾਅਰਿਆਂ ਨੂੰ ਬੁਲੰਦੀ ਨਾਲ ਜਿੰਦਾ ਰੱਖਾਂਗੇ, ਕਿਉਂਕਿ ਮੈਂ ਇੱਕ ਬੀਬੀ ਹਾਂ, ਮੈਨੂੰ ਰਾਈਟਸ ਬੋਲਣ ਦੀ ਆਜ਼ਾਦੀ, ਮੈਨੂੰ ਜੋ ਵੀ ਮਿਲਿਆ ਉਹ ਸੰਵਿਧਾਨ ਦੇ, ਮੇਰੇ ਗੁਰੂਆਂ ਦੀ ਸਿੱਖਿਆ ਦੇ ਬਾਅਦ, ਮੇਰੇ ਗੁਰੂਆਂ ਨੇ, ਮੇਰੇ ਗੁਰੂ ਗ੍ਰੰਥ ਸਾਹਿਬ ਨੇ, ਮੇਰੇ ਜਿੰਨੇ ਵੀ ਗੁਰੂ ਨੇ ਉਹਨਾਂ ਨੇ ਤੇ ਮੈਨੂੰ ਦਿੱਤਾ। ਮੈਂ ਆਪਣੇ ਆਪ ਨੂੰ ਮਾਈ ਭਾਗੋ ਜੀ ਦੀ ਵੰਸ਼ਜ ਕਹਿੰਦੀ ਹਾਂ, ਕਿਉਂਕਿ ਮੈਂ ਉਹ ਯੋਧਾ ਜਿਹਨੂੰ ਇਹ ਵੀ ਪਤਾ ਕਿ ਜਦ ਵਕਤ ਆਊਗਾ ਤੇ ਮੈਂ ਕੋਈ ਮੁੰਡਿਆਂ ਤੋਂ ਪਰੇ ਨਹੀਂ ਹੈਗੀ, ਮੇਰੇ 'ਚ ਉਹ ਤਾਕਤ ਹੈਗੀ ਹੈ। ਬਟ ਜਦ ਸੰਵਿਧਾਨ ਆਇਆ, ਕਨਸਟੀਟਿਊਸ਼ਨ ਮੰਨਿਆ, ਤਾਂ ਜੋ ਰਾਈਟ ਮੈਨੂੰ ਸੰਵਿਧਾਨ ਨੇ ਦਿੱਤੇ, ਉਸ ਰਾਈਟ ਦੇ ਵਜ੍ਹਾ ਨਾਲ ਅੱਜ ਇਹ ਕੁੜੀ ਤੁਹਾਡੇ ਸਾਹਮਣੇ ਬਹਿ ਕੇ ਸਰ ਚੁੱਕ ਕੇ ਬੋਲਦੀ ਔਰ ਬੇਡਰ ਹੋ ਕੇ, ਬੇਖੌਫ, ਪਰਚਿਆਂ ਦੇ ਡਰ ਨਹੀਂ, ਜੇਲ੍ਹਾਂ ਦਾ ਡਰ ਨਹੀਂ। ਇਸ ਕਰਕੇ ਇਹ ਚੀਜ਼ਾਂ ਆਪਾਂ ਸਾਰਿਆਂ ਨੂੰ ਸਮਝਣ ਦੀ ਲੋੜ ਹੈ ਕਿ ਡਰਾਮਾ ਬੰਦ ਕਰੋ। ਹੁਣ ਜਿਹੜਾ ਆਪੋਜੀਸ਼ਨ 'ਚ ਵੀ ਡਰਾਮਾ ਕਰੂਗਾ, ਸਾਡਾ ਜਿਹਾ ਯੂਥ ਉਹਨੂੰ ਵੀ ਐਕਸਪੋਜ਼ ਕਰੂਗਾ। ਆਵਾਜ਼ ਚੁੱਕਣੀ ਆ ਤੇ ਸਹੀ ਮੁੱਦਿਆਂ ਤੇ ਚੁੱਕੋ, ਸੰਵਿਧਾਨ ਨੂੰ ਇੰਪਲੀਮੈਂਟ ਕਰੋ। ਜਿੱਥੇ ਤੁਹਾਡੀ ਸਰਕਾਰ ਹੈ ਔਰ ਜਿੱਥੇ ਜਿੱਥੇ ਉਹਨਾਂ ਦੇ ਗਰੀਬ ਬੱਚਿਆਂ ਨੂੰ ਅਧਿਕਾਰ ਨਹੀਂ ਮਿਲੇ ਜੋ ਸੰਵਿਧਾਨ ਨੇ ਕਿਹਾ, ਅੱਜ ਤੁਹਾਡੇ ਤੋਂ ਵੀ ਸਵਾਲ ਕੀਤੇ ਜਾਣਗੇ। ਦੋਸਤੋ, ਇਹ ਦੋਨਾਂ ਤੇ ਹੋਏਗਾ। ਤਾਂ ਆਪੋਜੀਸ਼ਨ ਨੂੰ ਇਹੀ ਕਹਿਣਾ ਹੈ ਕਿ ਕਾਇਦੇ 'ਚ ਆ ਕੇ ਸੜਕਾਂ ਤੇ ਖਾਲੀ ਸਿੰਬੋਲਿਕ ਤਰੀਕੇ ਨਾਲ ਕੰਮ ਨਾ ਕਰੋ, ਐਕਚੁਅਲ ਤਰੀਕੇ ਨਾਲ ਕੰਮ ਕਰੋ।
ਜੀ, ਬਹੁਤ ਸ਼ੁਕਰੀਆ ਜੀ।